2022 ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਸੀ ਨਾ, ਉਹ ਮਾਹੌਲ ਕੋਈ ਹੁਣ ਇਹ ਇਲੈਕਸ਼ਨ ਦੇ ਵਿੱਚ ਕੋਈ ਵੇਖਣ ਨੂੰ ਨਜ਼ਰ ਨਹੀਂ ਆ ਰਿਹਾ।
ਬੀਜੇਪੀ ਦਾ ਹੀ ਇੱਥੇ ਐਮਪੀ ਹੋਏਗਾ ਤੇ ਸਾਡਾ ਅੰਮ੍ਰਿਤਸਰ ਦਾ ਵਿਕਾਸ ਹੋ ਸਕਦਾ।
ਜਿਹੜੇ ਕਾਂਗਰਸ ਤੋਂ ਐਮਪੀ ਲੜ ਰਹੇ ਨੇ ਗੁਰਜੀਤ ਔਜਲਾ ਜੀ, ਉਹਨਾਂ ਨੇ ਸਾਨੂੰ ਇੱਥੋਂ ਤੱਕ ਕਿ ਚੈਨੀ ਚੋਰ ਕਹਿ ਦਿੱਤਾ।
ਤੇ ਬਦਲਾਅ ਇਹ ਆਇਆ ਕਿ ਨਸ਼ਾ ਦੁੱਗਣਾ ਹੋ ਗਿਆ, ਇੱਥੇ ਗੁੰਡਾਗਰਦੀ ਵੱਧ ਗਈ।
ਲੋਕ ਤਿਆਰ ਬੈਠੇ ਨੇ, ਕਿਹੜਾ ਟਾਈਮ ਹੋਵੇ ਤੇ ਅਸੀਂ ਕੀ ਨਾਲ ਦਾ ਮੋਦੀ ਸਾਹਿਬ ਜੀ ਨੂੰ ਜਿਤਾ ਕੇ ਤੇ ਤਰਨਜੀਤ ਸਿੰਘ ਸੰਧੂ ਨੂੰ ਮੈਂਬਰ ਪਾਰਲੀਮੈਂਟ ਬਣਾਈਏ।
ਜਿਹੜੀ ਪਹਿਲੀ ਸਰਕਾਰ ਸੀ 30-30 ਕਿਲੋ ਕਣਕ ਦਿੰਦੀ ਸੀ, ਸਾਡੀ ਆਮ ਪਾਰਟੀ ਸਰਕਾਰ ਨੇ ਆ ਕੇ 15-15 ਕਿਲੋ ਕਣਕ ਕਰਤੀ।
ਅੱਜ ਬਦਲਾਅ ਇਹ ਆਇਆ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਦੇ ਮੀਟਰ ਵੀ ਨਹੀਂ ਲੱਗ ਰਹੇ।
ਐਸਸੀ ਸਿਰਫ ਜਾਂ ਮਿਡਲ ਕਲਾਸ ਵੋਟਾਂ ਪਾਉਣ ਜੋਗਾ ਇਹਨਾਂ ਨੂੰ ਰਹਿ ਗਿਆ।
ਇੱਕ ਮੁੱਖ ਮੰਤਰੀ ਦਾ ਐਲਾਨ ਹੋਵੇ, ਥੱਲੇ ਅਫਸਰਾਂ ਦੇ ਕੰਨ ਤੇ ਜੂੰ ਨਾ ਸਰਕੇ। ਮੈਂ ਕਿਹਾ ਇਹੋ ਜਿਹੇ ਮੁੱਖ ਮੰਤਰੀ ਨੂੰ ਆਪਾਂ ਕੀ ਕਰਨਾ? ਪਾਰਟੀ ਦੀ ਸਰਕਾਰ ਰਹਿੰਦੀ ਤੇ ਇਹਨਾਂ ਨੇ 1000 ਰੁਪਏ ਦਾ ਵਾਅਦਾ ਕੀਤਾ ਬੀਬੀਆਂ ਨਾਲ, ਅਜੇ ਤੱਕ ਉਹ ਵੀ ਵਿਚਾਰੀਆਂ ਹੱਥ ਮਲ ਕੇ ਵੇਖਣ ਡੀਆਂ 1000 ਰੁਪਈਆ ਕਦੋਂ ਆਉਣਾ।
ਦੇ ਹੱਥ ਦੇ ਵਿੱਚ ਕਿਸੇ ਦੇ ਵਿੱਚ ਕੋਈ ਹੱਥ ਦੇ ਵਿੱਚ ਜਾਦੂ ਦੀ ਛੜੀ ਵੀ ਨਹੀਂ ਹੁੰਦੀ ਕਿ ਜਿਹੜੀ ਆਉਂਦਿਆਂ ਸਾਰ ਹੀ ਸਾਰੇ ਮੁੱਦੇ ਖਤਮ ਕਰ ਦੇਗੀ।
ਯੂਪੀ ਤੋਂ ਜ਼ਿਆਦਾ ਜਿਹੜੇ ਯੂਪੀ ਦੇ ਹਾਲਾਤ ਹੁੰਦੇ ਸੀ ਨਾ, ਉਹ ਤੋਂ ਵੱਧ ਸਾਡੇ punjab ਦੇ ਹੋ ਗਏ ਆ। ਇਹ ਜਿਹੜੇ ਕੰਮ ਆ ਬੀਜੇਪੀ ਸਰਕਾਰ ਤੇ ਆਉਂਦੇ, ਗੁੰਡਾਗਰਦੀ ਖਤਮ ਹੋਏਗੀ, ਨਸ਼ੇ ਖਤਮ ਹੋਣਗੇ।
ਕਿ ਕਿਸੇ ਨੇ ਆਵਾਜ਼ ਉਠਾਈ? ਨਹੀਂ ਉਠਾਊਗਾ। ਜਿਹਨੂੰ ਕੁਰਸੀ ਮਿਲ ਜਾਂਦਾ ਉਹ ਤੇ ਭੁੱਲ ਜਾਂਦਾ, ਮੁੜ ਕੇ ਗਰੀਬ ਜਨਤਾ ਨੂੰ ਕੋਈ ਨਹੀਂ ਜਾਣਦਾ।
ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਟਾਈਮ ਦੇਣਾ ਚਾਹੀਦਾ, ਜਨਤਾ ਨੂੰ ਇੱਕ ਵਾਰੀ ਫਿਰ ਵਿਸ਼ਵਾਸ ਕਰਨਾ ਚਾਹੀਦਾ।
ਉਹ ਹੀ ਕਿਸਾਨ ਨਹੀਂ ਵਿਰੋਧ ਕਰਦੇ ਪਏ, ਕਿਸਾਨਾਂ ਦੇ ਨਾਂ ਦੇ ਉੱਤੇ ਕਾਂਗਰਸ ਪਾਰਟੀ ਔਰ ਆਮ ਪਾਰਟੀ ਦੇ ਵਰਕਰ ਕਿਸਾਨੀ ਝੰਡਾ ਫੜ ਕੇ ਵਿਰੋਧ ਕਰਦੇ ਪਏ ਆ, ਕਿਸਾਨਾਂ ਦੇ ਨਾਂ ਤੇ ਕਿਸਾਨਾਂ ਦਾ ਨਾਂ ਵਰਤਦੇ ਪਏ ਆ।
ਲੋਕ ਸਭਾ ਚੋਣਾਂ ਦੀ ਤਰੀਕ ਜਿਵੇਂ ਜਿਵੇਂ ਹੀ ਨਜ਼ਦੀਕ ਆ ਰਹੀ ਹੈ, ਉਵੇਂ ਹੀ ਪਾਰਟੀਆਂ ਦੀਆਂ ਸਰਗਰਮੀਆਂ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ। ਉੱਥੇ ਹੀ ਜੇ ਗੱਲ ਕੀਤੀ ਜਾਵੇ ਤਾਂ ਲੋਕਾਂ ਦੀ ਕੀ ਰਾਏ ਆ, ਲੋਕਾਂ ਤੋਂ ਜਾਣਾਂਗੇ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ। ਕਿਹੜਾ ਲੋਕ ਐਮਪੀ ਚੁਣਨਾ ਚਾਹੁੰਦੇ ਤਾਂ ਗੱਲਬਾਤ ਜ਼ਰੂਰ ਕਰਕੇ ਜਾਣਾਂਗੇ। ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਤਾਂ ਮਾਰਕੀਟ ਦੇ ਵਿੱਚ ਅਸੀਂ ਇੱਥੇ ਮੌਜੂਦ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੈਂ ਜੀ ਸਨੀ ਸਹੋਤਾ, ਅੰਮ੍ਰਿਤਸਰ ਤੋਂ, ਆਮ ਆਦਮੀ ਪਾਰਟੀ ਤੋਂ।
ਜਿਸ ਤਰ੍ਹਾਂ ਕਿ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਇਸ ਟਾਈਮ ਜਿਹੜਾ ਮਾਹੌਲ ਹੈਗਾ ਵਾ ਕਾਫੀ ਵੋਟਾਂ ਨੂੰ ਲੈ ਕੇ 2024 ਦਾ ਸੀ ਜਿਹੜਾ ਮਾਹੌਲ, ਮੇਰੇ ਖਿਆਲ ਨਾਲ ਤਾਂ ਜਿਹੜਾ ਸਾਡੇ ਸੀਐਮ ਭਗਵੰਤ ਮਾਨ ਸਾਹਿਬ ਨੇ ਜਿਹੜਾ ਇੱਕ ਰੱਖਿਆ ਸੀ ਕਿ 13 ਚੋਂ 13 0 13, ਤਾਂ ਮੇਰੇ ਖਿਆਲ ਨਾਲ ਤੇ punjab ਦੇ ਵਿੱਚ ਜਿਹੜਾ ਮਾਹੌਲ ਸੀ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਇਸ ਟਾਈਮ 'ਤੇ ਜਿਹੜਾ ਮਾਹੌਲ ਆ ਉਹ ਪੱਕ ਚੁੱਕਾ ਵਾ। ਅਤੇ ਥੋੜ੍ਹੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਜਿਹੜੇ ਬਾਕੀ ਰਹਿੰਦੇ ਆ, ਇੱਕ ਤਰੀਕ ਤੋਂ ਬਾਅਦ ਜਿਹੜੇ ਸਾਡੇ ਕੰਮ ਰਹਿੰਦੇ ਵੀ ਆ, ਮੇਰੇ ਖਿਆਲ ਨਾਲ ਚਲੋ ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਕੰਮ ਹੋ ਗਏ ਆ, ਚਾਹੇ ਉਹ ਨਸ਼ੇ ਦਾ ਹੋਵੇ ਚਾਹੇ ਉਹ ਹੋਰ, ਇਹ ਨਸ਼ਾ ਜਿਹੜੇ ਪੁਰਾਣੀਆਂ ਸਰਕਾਰਾਂ ਦਾ ਸੀ ਜਿਹੜੇ 70-70 ਸਾਲ ਰਾਜ ਕਰਕੇ ਗਈਆਂ, ਮੇਰੇ ਖਿਆਲ ਨਾਲ ਉਹਨਾਂ ਨੇ ਲਿਆਂਦਾ ਹੋਇਆ। ਪਰ ਪ੍ਰਸ਼ਾਸਨ ਦੀ ਜਿਹੜੀ ਨਾਕਾਮੀ ਹੈ, ਮੇਰੇ ਖਿਆਲ ਨਾਲ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਮੇਰੇ ਖਿਆਲ ਨਾਲ ਅਜੇ ਤੱਕ ਵੀ ਜਿਹੜਾ ਸਾਥ ਆ ਉਹ ਦੇਣਾ ਚਾਹੀਦਾ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨਾਲ, ਕਿਉਂਕਿ ਸਾਡਾ ਆਮ ਆਦਮੀ ਪਾਰਟੀ ਦਾ ਵਲੰਟੀਅਰ ਜਦੋਂ ਵੀ ਕਿਤੇ ਕੋਈ ਗੱਲ ਕਰਦਾ ਵਾ ਜਾਂ ਕਿਸੇ SHO ਨਾਲ ਜਾਂ ACP ਨਾਲ ਜਾਂ ਸਾਡੇ CP ਸਾਹਿਬ ਨਾਲ ਜੇ ਗੱਲ ਕਰਦੇ ਨੇ, ਤਾਂ ਮੇਰੇ ਖਿਆਲ ਨਾਲ ਉਹਨਾਂ ਨੂੰ ਇਹ ਚੀਜ਼ਾਂ ਵੱਲ ਬਿਲਕੁਲ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਉਹ ਵਰਕਰ ਸੀ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਫਾਈਨੈਂਸ ਤੌਰ 'ਤੇ ਆਪਣੇ ਕੋਲੋਂ ਜਿਹੜਾ ਫਾਈਨੈਂਸ, ਅਜੇ ਤੱਕ ਵੀ ਮੈਂ ਅੱਜ ਵੀ ਤੁਹਾਡੇ ਕੈਮਰੇ ਦੇ ਮਾਧਿਅਮ ਰਾਹੀਂ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਜਿੰਨੇ ਵੀ ਸਾਡੇ ਵਲੰਟੀਅਰ ਹੈਗੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ, ਚਾਹੇ ਉਹ ਕਿਸੇ ਦਾ ਵੀ ਕੋਈ ਕਾਰੋਬਾਰ ਨਹੀਂ, ਇੱਕ ਦਾ ਵੀ ਮੈਨੂੰ ਕਾਰੋਬਾਰ ਦੱਸ ਦੇਣ ਕਿ ਇਹਦਾ ਗਲਤ ਕਾਰੋਬਾਰ। ਉਹ ਵਿਚਾਰੇ ਆਪਣੀ ਮਿਹਨਤ ਕਰਦੇ ਨੇ, ਕੋਈ ਰਿਕਸ਼ੇ ਵਾਲਾ, ਕੋਈ ਸਾਈਕਲ ਵਾਲਾ, ਕੋਈ ਮੋਬਾਈਲ ਠੀਕ ਕਰਨ ਵਾਲਾ, ਕੋਈ ਮਤਲਬ ਸਾਰੇ ਐਨ ਪਾਉਂਦੇ, ਸਾਰੇ ਆਪਣੇ ਕੰਮ ਕਾਰ ਕਰਨ ਵਾਲੇ ਨੇ। ਬਿਲਕੁਲ ਤੁਸੀਂ ਦੇਖ ਵੀ ਪਾਓਗੇ ਕਿ ਜਿੰਨੇ ਵੀ ਸਾਡੇ ਵਿਧਾਇਕ ਬਣੇ ਨੇ, ਜੇਕਰ ਇਹ ਦੋ ਚੋਂ ਨੂੰ ਛੱਡ ਕੇ ਤੇ ਸਾਰੇ ਮਾੜੇ ਘਰਾਂ ਚੋਂ ਬੰਦੇ ਲੈ ਗਏ ਸੀ। ਪਰ ਇਸ ਵਾਰੀ ਅਸੀਂ CM Bhagwant Mann ਸਾਹਿਬ ਨੂੰ ਵੀ ਇਹ ਗੱਲ ਜ਼ਰੂਰ ਕਹਿਣਾ ਚਾਹੁੰਦੇ ਹਾਂ, ਆਪਣੇ CM ਸਾਹਿਬ ਨੂੰ, ਕਿ ਥੋੜ੍ਹਾ ਜਿਹਾ punjab ਦੇ ਜਿਹੜੇ ਪਿੰਡ ਨੇ ਜਾਂ ਸਾਡੇ ਸ਼ਹਿਰ ਨੇ, ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਦਾ ਜੋ ਹਾਲਾਤ ਬਣਿਆ, ਅਸੀਂ ਮੰਗ ਵੀ ਕਰਦੇ ਹਾਂ ਆਪਣੇ ਕਿ ਸਾਡੇ ਜਿਹੜੇ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਜੀ ਜਿਹੜੇ ਹੈਗੇ ਨੇ, ਉਹਨਾਂ ਨੂੰ ਕੋਈ ਚੰਗੇ ਅਹੁਦੇ 'ਤੇ ਲਗਾਇਆ ਜਾਵੇ, ਤਾਂ ਜੋ ਇਹ ਜਿਹੜਾ ਮੁੱਦਾ ਹੈਗਾ ਸਾਡੇ punjab ਦਾ ਨਸ਼ਿਆਂ ਦਾ ਖਾਸ ਕਰਕੇ, ਇਹ ਉਹਨਾਂ ਦੇ ਹੱਥ ਕਮਾਨ ਦਿੱਤੀ ਜਾਵੇ। ਮੇਰੇ ਖਿਆਲ ਨਾਲ ਬਹੁਤ ਜਲਦ ਜਿਹੜਾ ਨਸ਼ਾ ਵਾ।
ਨਸ਼ੇ ਦੀ ਤੁਸੀਂ ਗੱਲ ਕਰ ਰਹੇ ਹੋ, ਜਦੋਂ ਦੀ ਆਮ ਆਦਮੀ ਪਾਰਟੀ ਹੈ, ਲੱਗਦਾ ਕਿ ਕੁਝ ਘਟਿਆ ਹੋਇਆ ਨਸ਼ਾ?
ਨਹੀਂ, ਮੈਂ ਇਹ ਗੱਲ ਨਹੀਂ ਤੁਹਾਡੇ, ਚਲੋ ਤੁਸੀਂ ਸਵਾਲ ਬਹੁਤ ਅੱਛਾ ਕੀਤਾ ਹੈ ਸਨੀ ਜੀ। ਮੈਂ ਇਹ ਗੱਲ ਤੁਹਾਨੂੰ ਗੁਰਦਿਆਲ ਜੀ ਦੱਸਣਾ ਚਾਹੁੰਦਾ ਕਿ ਠੀਕ ਹੈ, ਮੁੱਦਾ ਨਸ਼ਾ ਹੈਗਾ ਵਾ punjab 'ਚ, ਪਰ ਇਹ ਬਿਲਕੁਲ ਸਲੋ ਸਲੋ ਖਤਮ। ਹਰ ਇੱਕ ਇਲਾਕੇ 'ਚ ਤੁਸੀਂ ਦੇਖ ਵੀ ਪਏ ਹੋ ਕਿ ਨਸ਼ਾ ਜਿਹੜਾ ਵਾ ਫੜਿਆ ਜਾ ਰਿਹਾ, ਪਰ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਹੈ ਕਿ ਜਿਹੜਾ ਇਹ ਮੱਛੀਆਂ ਕੋਲੋਂ ਜਿਹੜਾ ਫੜਿਆ ਜਾਏਗਾ, ਮੇਰੇ ਖਿਆਲ ਨਾਲ ਜਿਹੜੇ ਵੱਡੇ ਮਗਰਮੱਛ ਨੇ, ਕਿਉਂਕਿ ਉਹਨਾਂ ਕੋਲ ਜਾਣ ਦੀ ਲੋੜ ਹੈ। ਜੇਕਰ ਇੱਕ ਦੋ ਫੜੇ ਜਾਂਦੇ ਆ, ਉਹਨਾਂ ਨੂੰ ਇਹ ਨਹੀਂ ਹੈ, ਉਹ ਜਦੋਂ ਫੜੇ ਜਾਂਦੇ ਆ ਉਹਨਾਂ ਨੂੰ ਪੁੱਛਿਆ ਜਾਵੇ ਕਿ ਇਹ ਨਸ਼ਾ ਲਿਆਂਦਾ ਕਿੱਥੋਂ ਆ। ਮੇਰੇ ਖਿਆਲ ਨਾਲ ਜਿੱਦਾਂ ਤੱਕ ਉਹ ਮਗਰਮੱਛਾਂ ਤੱਕ ਇਹ ਹੱਥ ਨਹੀਂ ਪਏਗਾ, ਮੇਰੇ ਖਿਆਲ ਨਾਲ ਇਹ ਨਸ਼ਾ ਖਤਮ ਨਹੀਂ ਹੋਏਗਾ, ਕਿਉਂਕਿ ਜੇਕਰ ਉਹ ਬੰਦੇ 'ਤੇ, ਇਨਸਾਨ 'ਤੇ ਅਸੀਂ ਪਰਚਾ ਕਰਦੇ ਨੇ ਜਿਹੜਾ 10 ਗ੍ਰਾਮ ਵੇਚਦਾ ਜਾਂ 20 ਗ੍ਰਾਮ ਵੇਚਦਾ। ਅੱਜ ਤੁਸੀਂ punjab ਦੇ ਵਿੱਚ ਦੇਖੋਗੇ ਹਰ ਇੱਕ ਇਲਾਕੇ 'ਚ, ਮੈਂ ਨਹੀਂ ਕਹਿੰਦਾ ਕਿ ਕਿਸੇ ਇਲਾਕੇ 'ਚ ਵੀ, ਹਰ ਇੱਕ ਇਲਾਕੇ 'ਚ ਨਸ਼ਾ ਹੈਗਾ ਵਾ। ਮੈਂ ਮੰਨਦਾ ਵਾਂ ਇਹ ਗੱਲ, ਕਿਉਂਕਿ ਮੈਂ ਪਾਰਟੀ ਦਾ, ਮੈਂ ਝੂਠ ਨਹੀਂ, ਝੂਠ ਖਾਸ ਕਰਕੇ punjab ਦੇ ਵਿੱਚ ਰਹਿਣਾ, punjab ਦਾ ਪੁੱਤਰ ਹਾਂ, ਹੈ ਨਾ। Punjab ਦੇ ਇਸੇ ਧਰਤੀ ਨੇ ਮੈਨੂੰ ਜਨਮ ਦਿੱਤਾ, ਸਾਰਾ ਕੁਛ ਮੇਰਾ ਜਨਮ ਪੜ੍ਹਨ ਸਭ ਕੁਛ ਇੱਥੇ ਹੀ ਹੋਇਆ, ਅਤੇ ਮੈਂ ਝੂਠ ਨਹੀਂ ਬੋਲਾਂਗਾ ਇਸ ਧਰਤੀ ਦੇ ਨਾਲ ਔਰ punjab ਦੇ ਲੋਕਾਂ ਨਾਲ, ਆਪਣੇ ਵਾਰਡ ਦੇ ਲੋਕਾਂ ਦੇ ਨਾਲ, ਆਪਣੀ ਪਬਲਿਕ ਦੇ ਨਾਲ।
ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਆ, ਤਾਂ ਤੁਹਾਡੇ ਕੀ ਕੀ ਮੁੱਦੇ ਨੇ? ਕਿਉਂਕਿ ਜਿਹਨੂੰ ਤੁਸੀਂ ਚੁਣਨਾ ਚਾਹੋਗੇ ਐਮਪੀ, ਤਾਂ ਫਿਰ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਾਓ?
ਬਿਲਕੁਲ ਜੀ, ਮੈਂ ਇਸ ਵਾਰੀ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪਹਿਲਾਂ ਤਾਂ MLA doctor Ajay Gupta ji, centre ਹਲਕਾ ਜਿਨ੍ਹਾਂ ਦਾ ਪੈਂਦਾ ਹੈ, ਔਰ ਕਾਫੀ ਵੱਡੀ ਲੀਡ ਤੋਂ ਤੁਸੀਂ ਪਹਿਲੇ ਵੀ ਦੇਖਿਆ ਉਹਨਾਂ ਨੂੰ ਜਿਤਾਇਆ ਸੀ। ਸਾਡੇ ਜਿੰਨੇ ਵੀ ਵੀਰ ਸੀ, ਸਾਡੇ ਵਲੰਟੀਅਰ ਸੀ, ਹਾਲਾਂਕਿ ਸਾਡੇ ਵੀਰਾਂ 'ਚ ਕਈਆਂ 'ਚ ਰੁੱਸੇ ਗਿਲੇ ਹੈਗੇ ਆ, ਉਹਨਾਂ ਨੂੰ ਵੀ ਕੋਸ਼ਿਸ਼ ਕਰਾਂਗੇ ਕਿ ਬਿਲਕੁਲ ਆਪਾਂ ਧਾਰੀਵਾਲ ਸਾਹਿਬ ਦਾ, ਕੁਲਦੀਪ ਧਾਰੀਵਾਲ ਸਾਹਿਬ ਜਿਹੜੇ ਕੈਬਨਿਟ ਮੰਤਰੀ ਨੇ ਇਸ ਟਾਈਮ, ਅਤੇ ਉਹਨਾਂ ਵੱਲੋਂ ਜਿਹੜਾ ਇਸ ਵਾਰੀ MP ਦੀ ਸੀਟ ਜਿਹੜੇ ਲੜ ਰਹੇ ਨੇ ਸਾਡੇ ਵੱਡੇ ਵੀਰ ਕੁਲਦੀਪ ਧਾਰੀਵਾਲ ਜੀ, ਅਤੇ ਪਹਿਲਾਂ ਸ਼ੁਭਕਾਮਨਾ ਵੀ ਉਹਨਾਂ ਨੂੰ ਦੇਵਾਂਗੇ ਕਿ ਇਸ ਵਾਰੀ ਖਾਸ ਕਰਕੇ ਅਸੀਂ punjab ਦੇ ਵਿੱਚੋਂ ਪੂਰਾ ਆਪਣਾ, ਜਿਸ ਤਰ੍ਹਾਂ ਸਾਡੇ ਵਿਧਾਇਕ MLA doctor Ajay Gupta ji ਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ ਸੀ, ਇਸ ਵਾਰੀ ਉਹਨਾਂ ਨੂੰ ਵੀ ਜਿਤਾਉਣ ਦਾ ਪੂਰਾ ਸਾਡਾ ਇਕੱਠ ਹੈ ਜਿਹੜਾ ਉਹ ਪਬਲਿਕ ਦੇ ਨਾਲ, ਸਾਰੇ ਸਾਡੇ ਵੀਰਾਂ ਦੇ ਨਾਲ ਗੱਲ ਹੋ ਚੁੱਕੀ ਆ, ਔਰ ਪੂਰਾ ਬੂਥ ਬਾਈ ਬੂਥ ਉਹਨਾਂ ਨੂੰ ਲੈ ਕੇ ਆਪਾਂ ਜਿਤਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਮੇਰੇ ਖਿਆਲ ਨਾਲ ਤਾਂ ਜਿੱਤੇ ਤੇ ਪਏ ਹੀ ਆ, ਐਲਾਨ ਹੋਣਾ ਬਾਕੀ ਹੈ, ਅਤੇ ਬਿਲਕੁਲ ਕੋਸ਼ਿਸ਼ ਵੀ ਕਰਾਂਗੇ ਕਿ ਬਿਲਕੁਲ ਜਿਸ ਤਰ੍ਹਾਂ ਦੀ ਵੀ ਸਾਡੀ ਮਦਦ ਹੋਏਗੀ, ਅਸੀਂ ਛੋਟੇ ਭਰਾ ਵਾਂ ਉਹਨਾਂ ਦੇ, ਉਹਨਾਂ ਦੇ ਬੱਚਿਆਂ ਵਰਗੇ ਹਾਂ, ਜਿੰਨਾ ਵੀ ਸਾਡੇ ਕੋਲ ਹੋ ਸਕੇਗਾ ਵੱਧ ਤੋਂ ਵੱਧ ਕਰਾਂਗੇ।
ਤੁਹਾਡੇ ਮੁਤਾਬਿਕ ਤੁਸੀਂ ਚੁਣੋਗੇ ਆਪਣਾ ਐਮਪੀ, ਤਾਂ ਕਿਹੜੇ ਕਿਹੜੇ ਮੁੱਦਿਆਂ ਤੇ ਖਾਸ ਜਿਹੜੀ ਹੈ ਉਹ ਗੱਲਬਾਤ ਹੋਣੀ ਚਾਹੀਦੀ ਹੈ ਜਾਂ ਕਿਹੜੇ ਮੁੱਦੇ ਆਉਣ ਵਾਲੇ ਸਮੇਂ ਦੇ ਵਿੱਚ ਹੱਲ ਹੋਣੇ ਚਾਹੀਦੇ?
ਆਮ ਆਦਮੀ ਮੁੱਦੇ ਦੀ ਗੁਰਦਿਆਲ ਜੀ ਜੇ ਤੁਸੀਂ ਗੱਲ ਕੀਤੀ, ਮੁੱਦੇ ਤਾਂ ਸਾਡੇ punjab ਦੇ ਬਹੁਤ ਹੈਗੇ ਆ। ਜੇਕਰ ਗੱਲ ਕਰੀਏ ਕਿ ਸਾਡੇ ਐਸੀ ਭਾਈਚਾਰੇ ਦੀ ਗੱਲ ਕਰੀਏ, ਤੇ ਐਸੀ ਭਾਈਚਾਰੇ ਨੂੰ ਜਿਹੜੇ ਕਾਂਗਰਸ ਤੋਂ MP ਲੜ ਰਹੇ ਨੇ ਗੁਰਜੀਤ ਔਜਲਾ ਜੀ, ਉਹਨਾਂ ਨੇ ਸਾਨੂੰ ਇੱਥੋਂ ਤੱਕ ਕਿ ਚੈਨੀ ਚੋਰ ਕਹਿ ਦਿੱਤਾ। ਤਾਂ ਮੇਰੇ ਖਿਆਲ ਨਾਲ ਤਾਂ ਸਾਡੇ ਐਸੀ ਸਮਾਜ ਨੂੰ ਬਿਲਕੁਲ ਉਹਨਾਂ ਨੂੰ ਵੋਟ ਦਾ ਜਿਹੜਾ ਵੋਟ ਦਾ ਕੀ ਅਧਿਕਾਰ ਹੈ, ਸਾਡੇ ਐਸੀ ਸਮਾਜ ਦੇ ਘਰਾਂ 'ਚ ਵੀ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ, ਕਿਉਂਕਿ ਜੇਕਰ ਅਸੀਂ ਚੈਨੀ ਚੋਰ ਹੈਗੇ ਆ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਹੈਗਾ ਵਾ ਸਾਡੇ ਕੋਲ, ਤੇ ਮੇਰੇ ਖਿਆਲ ਨਾਲ ਸਾਡੇ ਐਸੀ ਸਮਾਜ ਦੀ ਫਿਰ ਵੋਟ ਵੀ ਨਹੀਂ ਉਹਨਾਂ ਨੂੰ ਲੈਣੀ ਚਾਹੀਦੀ। ਹੁਣ ਕਿਉਂ ਐਸੀ ਸਮਾਜ ਦੀ ਵੋਟ ਲੈਣਾ ਚਾਹੁੰਦੇ ਆ ਜਦ ਅਸੀਂ ਚੈਨੀ ਚੋਰ ਆ ਜਾਂ ਸਾਨੂੰ ਹੋਰ ਕਿਤਾਬਾਂ ਨਾਲ ਜੁੜਿਆ? ਯਾਰ ਐਸੀ ਸਿਰਫ ਜਾਂ ਮਿਡਲ ਕਲਾਸ ਵੋਟਾਂ ਪਾਉਣ ਜੋਗਾ ਇਹਨਾਂ ਨੂੰ ਰਹਿ ਗਿਆ। ਅੱਜ ਵੀ ਸਾਡੇ ਲੋਕ ਦੇਖ ਲਓ ਕਣਕਾਂ, ਜੇਕਰ ਸਾਡੀ punjab ਸਰਕਾਰ, ਅਸੀਂ CM Bhagwant Mann ਸਾਹਿਬ ਨੂੰ ਵੀ ਕਹਿੰਦੇ ਕਿ ਇਹ ਜਿਹੜਾ ਰਵੱਈਆ ਵਾ ਅਜੇ ਤੱਕ ਵੀ ਮੇਰੇ ਖਿਆਲ ਨਾਲ ਜਿਹੜੇ ਵੀ ਡੀਪੂ ਹੋਲਡਰ ਨੇ ਜਾਂ ਕੁਛ ਨੇ, ਉਹ ਅਜੇ ਵੀ ਸਾਡੀਆਂ ਜਿਹੜੀਆਂ ਭੈਣਾਂ ਨੇ, ਸਾਡੇ ਐਸੀ ਭਾਈਚਾਰੇ ਨੇ, 500 ਰੁਪਇਆ ਉਹਨਾਂ ਦੀ ਦਿਹਾੜੀ ਆ, ਤਾਂ ਮੇਰੇ ਖਿਆਲ ਨਾਲ ਉਹ ਦਿਹਾੜੀ ਤੋੜ ਕੇ ਆਪਣੀ ਲਾਈਨ 'ਚ ਲਾ ਕੇ ਜਿੰਨੀ ਤੀਕਰ ਉਹਨਾਂ ਦੀ ਵਾਰੀ ਆਉਂਦੀ ਹੈ ਕਣਕ ਦੀ, ਕਣਕ ਲੈਣ ਦੀ ਵਾਰੀ ਆਉਂਦੀ ਹੈ, ਤਾਂ ਮੇਰੇ ਖਿਆਲ ਨਾਲ ਸ਼ਾਮਾਂ ਨੂੰ ਉਹਨਾਂ ਨੂੰ ਕਿਹਾ ਜਾਂਦਾ, ਅਏ ਸਰ ਹੁਣ ਤਾਂ ਮਸ਼ੀਨ ਖਰਾਬ ਹੋ ਗਈ। ਮਸ਼ੀਨ ਉਹਨਾਂ ਦੀ ਖਰਾਬ ਨਹੀਂ ਹੋਈ ਹੁੰਦੀ, ਉਹਨਾਂ ਦੀ ਨੀਅਤ ਡਿਪੂ ਵਾਲਿਆਂ ਦੀ ਖਰਾਬ ਹੋਈ ਹੁੰਦੀ ਹੈ। ਅਤੇ ਮੁੱਦਿਆਂ ਦੀ ਜੇਕਰ ਗੱਲ ਕਰਾਂਗੇ ਤਾਂ ਸਭ ਤੋਂ ਪਹਿਲਾਂ ਸਾਡੇ ਇੱਥੇ ਜਿਹੜਾ ਕੂੜੇ ਦੇ ਢੇਰ ਲੱਗੇ ਨੇ ਸ਼ਹਿਰਾਂ ਦੇ ਵਿੱਚ, ਕੋਈ ਅਫਸਰਸ਼ਾਹੀ ਜਿਹੜਾ ਕੰਮ ਨਹੀਂ ਕਰ ਰਹੀ। ਮੇਰੇ ਖਿਆਲ ਨਾਲ ਸਾਡੇ ਪਿੰਡਾਂ ਦੇ ਵਿੱਚ ਹਾਲਾਤ ਦੇਖੀਏ ਤਾਂ ਮੇਰੇ ਖਿਆਲ ਨਾਲ ਬਹੁਤ, ਜੇ ਕਿ ਛੱਤਾਂ ਵਾਲੇ ਰਾਸ਼ਨ ਕਾਰਡ ਦੀ ਗੱਲ ਕਰੀਏ, ਉਹ ਨਹੀਂ ਬਣਦੇ। ਜੇਕਰ ਬਾਲਿਆਂ ਵਾਲੀ ਛੱਤਾਂ ਦੇ ਪੈਸੇ ਨੇ, ਉਹ ਨਹੀਂ ਪੈਂਦੇ। ਅਫਸਰਸ਼ਾਹੀ ਬਿਲਕੁਲ ਇਸ ਟਾਈਮ ਜੇ ਅਸੀਂ ਗੱਲ, ਚਾਹੇ ਸਰਕਾਰ ਸਾਡੀ ਆਮ ਆਦਮੀ ਪਾਰਟੀ ਦੀ ਹੈ, ਮੈਂ ਕੈਮਰੇ ਦੇ ਔਨ ਰਿਕਾਰਡ ਕਹਿੰਦਾ ਪਿਆ, ਪਰ ਜਿਹੜੇ ਲੋਕਾਂ ਨੂੰ ਇਸ ਟਾਈਮ ਰੁਜ਼ਗਾਰ ਆ ਜਾਂ ਧੱਕੇ ਨੇ, ਉਹ ਉਸੇ ਪਹਿਲੇ ਵਾਲਾ। ਜੇ ਕਿਸੇ ਥਾਣੇ 'ਚ ਵੀ ਚੱਲ ਜਾਈਏ, ਕੋਈ ਸੁਣਵਾਈ ਨਹੀਂ ਆ ਮਾੜੇ ਬੰਦੇ ਦੀ। ਮੈਂ ਨਹੀਂ ਕਹਿੰਦਾ ਆਪਣੀ ਸਰਕਾਰ ਦੀ ਮੈਂ ਤਾਰੀਫ ਕਰਾਂਗਾ, ਪਰ ਆਂਦਿਆਂ ਸਾਰ ਹੀ ਮੈਂ ਇੱਕ ਗੱਲ ਸਾਡੇ ਐਮਪੀ ਸਾਹਿਬ ਨੂੰ ਔਰ ਐਮਐਲਏ ਸਾਹਿਬ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਐਮਐਲਏ ਸਾਹਿਬ, ਇਹ ਜਨਤਾ ਵਾ, ਇਹ ਉਹੀ ਜਨਤਾ ਵਾ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਸੀ ਔਰ ਤੁਹਾਨੂੰ ਜਿਤਾਇਆ ਸੀ। ਔਰ ਵੱਧ ਤੋਂ ਵੱਧ ਮੇਰੇ ਖਿਆਲ ਨਾਲ ਇਸ ਵਾਰੀ ਵੀ ਅਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਆਪਣੀ ਵੱਧ ਤੋਂ ਵੱਧ ਵੱਡੀ ਲੀਡ ਤੋਂ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਜਿਤਾ ਕੇ ਤੇ ਐਮਪੀ ਦਾ ਇਲੈਕਸ਼ਨ ਵਿਧਾਨ ਸਭਾ 'ਚ ਭੇਜਾਂਗੇ।
ਜਿਸ ਤਰ੍ਹਾਂ ਇਲੈਕਸ਼ਨ ਆ ਰਿਹਾ, ਇਲੈਕਸ਼ਨਾਂ ਦੇ ਵਿੱਚ ਮੰਤਰੀ ਵੱਡੇ ਵੱਡੇ ਵਾਅਦੇ ਤਾਂ ਕਰ ਦਿੰਦੇ ਆ, ਲੱਗਦਾ ਕਿ ਪੂਰੇ ਹੁੰਦੇ ਆ?
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੇਖਦੇ ਹੈਗੇ ਆ, ਸਾਡੀ ਸਰਕਾਰ ਨੇ ਜੇ ਦਾਅਵਾ ਕੀਤਾ ਸੀ ਤੇ ਤੁਸੀਂ ਦੇਖਦੇ ਹੋ ਕਿ 45,000 ਦੇ ਜਿਹੜੇ ਨੌਕਰੀਆਂ, ਉਹ ਅੰਕੜਾ ਜਿਹੜਾ ਪਾਰ ਕਰ ਚੁੱਕੀ ਹੈ ਸਾਡੀ ਸਰਕਾਰ।
ਤੁਸੀਂ ਕਹਿ ਰਹੇ ਹੋ 45,000 ਨੌਕਰੀਆਂ ਦਿੱਤੀਆਂ, ਪਰ ਸੀਐਮ ਮਾਨ ਦੇ ਪਿੰਡ ਦੀ ਗੱਲ ਕਰੀਏ ਤਾਂ ਉੱਥੇ ਵੀ ਟੀਚਰ ਜਿਹੜੇ ਆ ਟੈਂਕੀਆਂ ਤੇ ਚੜ੍ਹੇ ਦਿਖਾਈ ਦੇ ਰਹੇ।
ਗੁਰਦਿਆਲ ਜੀ, ਬਹੁਤ ਚੰਗੀ ਗੱਲ ਹੈ ਕਿ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਮੈਂ ਤੁਹਾਡੇ ਸਵਾਲ ਦੇ ਨਾਲ, ਕਿਉਂਕਿ ਮੈਂ ਭੱਜਾਂਗਾ ਨਹੀਂ, ਕਿਉਂਕਿ ਮੈਂ ਸਰਕਾਰ ਦਾ ਇੱਕ ਨੁਮਾਇੰਦਾ ਵੀ ਹਾਂ ਔਰ ਬੱਚਾ ਵੀ ਹਾਂ ਔਰ ਸੇਵਾਦਾਰ ਵੀ ਹਾਂ। ਇਸੇ ਨੂੰ ਹੁੰਦਿਆਂ ਹੋਇਆ ਮੈਂ ਇਹ ਗੱਲ ਤੁਹਾਡੇ ਧਿਆਨ 'ਚ ਰੱਖਣਾ ਚਾਹੁੰਦਾ ਕਿ ਜੇਕਰ 45,000 ਨੌਕਰੀ ਦਿੱਤੀ ਹੈ ਨਾ, 45,000 ਬੰਦਾ punjab ਦੇ ਵਿੱਚ ਜੇ ਆਪਾਂ ਹਾਲਾਤ ਦੇਖੀਏ, 45,000 ਨੌਕਰੀ ਤਾਂ ਮੇਰੇ ਖਿਆਲ ਨਾਲ ਇਸ ਟਾਈਮ ਇੱਕ ਰੈਲੀ ਕਰਾਈਏ ਨਾ ਤੇ ਹਜ਼ਾਰਾਂ ਦਾ ਲੱਖਾਂ ਦਾ ਇਕੱਠ ਤੇ ਉੱਥੇ ਹੋ ਜਾਂਦਾ। 45,000 ਨੌਕਰੀ ਨਾਲ ਨਹੀਂ ਬਣਨਾ। ਇਹਦੇ ਵਾਸਤੇ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਕੁਛ ਸੋਚਣਾ ਪੈਣਾ ਹੈ, ਸੋਚਣਾ ਪਏਗਾ ਇਹਦੇ ਵਾਸਤੇ ਕਿ ਜ਼ਰੂਰ ਬਿਲਕੁਲ ਕੋਈ ਨਾ ਕੋਈ ਹੱਲ ਇਹਦਾ ਨਿਕਾਲਣਾ ਪਏਗਾ ਕਿ 45,000 ਨੌਕਰੀ ਨਾਲ ਕੋਈ ਹੱਲ ਨਹੀਂ ਹੋਣ ਵਾਲਾ ਜਾਂ 50,000 ਨੌਕਰੀ ਜਾਂ ਲੱਖ ਨੌਕਰੀ ਨਾਲ ਇਹਦਾ ਕੋਈ ਚੰਗਾ ਦਿਮਾਗ ਨਾਲ ਕੋਈ ਚੰਗਾ, ਸੀਐਮ ਸਾਹਿਬ ਨੂੰ ਵੀ ਕਹਾਂਗੇ ਕਿ ਚੰਗਾ ਕੋਈ ਸਲਾਹਕਾਰ ਲੈ ਕੇ ਤੇ ਇਹਦਾ ਹੱਲ ਨਿਕਾਲਣ ਕਿ ਜਲਦ ਤੋਂ ਜਲਦ ਜਿਹੜੇ ਹੋਰ ਰੁਜ਼ਗਾਰ ਆ, ਚਾਹੇ ਜ਼ਰੂਰੀ ਨਹੀਂ ਕਿ ਸਰਕਾਰੀ ਨੌਕਰੀਆਂ ਨਾਲ ਹੀ, ਕੋਈ ਫੈਕਟਰੀਆਂ ਅੱਛੀਆਂ ਲੱਗ ਸਕਦੀਆਂ, ਕੋਈ ਸਟੀਲ ਜਿਸ ਤਰ੍ਹਾਂ ਲੁਧਿਆਣੇ 'ਚ ਕੰਮ ਹੈਗੇ ਆ, ਫਾਜ਼ਿਲਕਾ 'ਚ ਚੰਗੇ ਕੰਮ ਹੈਗੇ ਨੇ ਔਰ ਜਲੰਧਰ 'ਚ ਚੰਗੇ ਕੰਮ ਕਾਰੋਬਾਰ ਹੈਗੇ, ਦਿੱਲੀ 'ਚ ਚੰਗੇ ਕਾਰੋਬਾਰ ਹੈਗੇ ਨੇ। ਇਸ ਤਰ੍ਹਾਂ ਦੀਆਂ ਕੋਈ ਚੰਗੀਆਂ ਅੱਛੀਆਂ ਫੈਕਟਰੀਆਂ ਲਗਾਈਆਂ ਜਾਣ ਜਾਂ ਕਿ ਚੰਗੀਆਂ ਫੈਕਟਰੀਆਂ 'ਚ, ਤਾਂ ਜੋ ਜਿਹੜੇ ਮਜ਼ਦੂਰ ਨੇ ਵਿਚਾਰੇ ਉਹਨਾਂ ਦੀ ਚੰਗੀ ਦਿਹਾੜੀ। ਹੁਣ ਮਜ਼ਦੂਰ ਦੀ ਦਿਹਾੜੀ ਦੇਖੋ 500 ਰੁਪਇਆ, ਉਹ 500 ਰੁਪਇਆ ਅੱਜ ਤੁਸੀਂ ਦੇਖੋ ਕਿ ਮਹਿੰਗਾਈ ਕਿੰਨੀ ਹੋ ਗਈ ਹੋਈ ਹੈ, 1200 ਨੂੰ ਅੰਕੜੇ ਨੂੰ ਸਾਡਾ ਸਿਲੰਡਰ ਪਹੁੰਚ ਚੁੱਕਾ ਹੈ। ਤੇ ਜੇ ਗੱਲ ਕਰੀਏ ਆਪਾਂ ਖੰਡ, 45 ਰੁਪਏ ਨੂੰ ਖੰਡ ਪਹੁੰਚ ਚੱਲੀ ਹੈ। ਕੀ ਕਰਾਂਗੇ ਆਪਾਂ ਹਾਲਾਤਾਂ ਦੇ ਨਾਲ? ਔਰ ਬਹੁਤ ਜਲਦ ਜਿਹੜੀ ਹੈਗੀ ਹੈ ਇਹਦੇ ਨਾਲ ਹਾਲਾਤਾਂ ਦੇ ਨਾਲ ਆਪਾਂ ਨੂੰ ਬਹੁਤ ਜਲਦ ਇਹਦੇ ਹਾਲਾਤ ਸੁਧਾਰਨੇ ਪੈਣਗੇ, ਨਹੀਂ ਤਾਂ ਆਉਣ ਵਾਲਾ ਸਮਾਂ punjab ਦੇ ਵਿੱਚ ਬਹੁਤ ਮਾੜਾ ਹੈ।
ਇਲੈਕਸ਼ਨ ਆ ਰਹੇ, ਨਜ਼ਦੀਕ ਹੀ ਆ ਰਹੇ ਆ, ਤਾਂ ਤੁਸੀਂ ਆਪ ਪਾਰਟੀ ਦੇ ਵਰਕਰ ਜੇ, ਤੇ ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਕਿਸ ਵੱਲ ਨੂੰ?
ਰੁਝਾਨ ਬਹੁਤ ਵਧੀਆ ਜੀ। ਤੁਸੀਂ ਦੇਖਿਆ ਹੈ ਕਿ ਜਿੰਨੀਆਂ ਵੀ ਸਾਡੀਆਂ ਰੈਲੀਆਂ ਹੋ ਰਹੀਆਂ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਰੈਲੀਆਂ ਹੋ ਰਹੀਆਂ, ਬਹੁਤ ਵਧੀਆ ਰੈਲੀਆਂ ਹੋ ਰਹੀਆਂ ਔਰ ਖਾਸ ਕਰਕੇ ਉਮੀਦ ਵੀ ਕਰਦੇ ਹਾਂ। ਔਰ ਮੈਂ ਲੋਕਾਂ ਨੂੰ ਇੱਕ ਵਾਰੀ ਉਹ ਅਪੀਲ ਵੀ ਕਰਾਂਗਾ ਕਿ ਵੀਰੋ, ਜਿਸ ਤਰ੍ਹਾਂ ਤੁਸੀਂ ਇੱਕ ਮੌਕਾ ਪਹਿਲੇ ਦਿੱਤਾ ਵਾ, ਇੱਕ ਮੌਕਾ ਹੁਣ ਐਮਪੀ ਸਾਹਿਬ ਨੂੰ ਦਿਓ ਤਾਂ ਜੋ ਹਾਲਾਤ ਨੇ ਜਿਹੜੇ ਪੰਜਾਬ ਦੇ ਸਾਡੇ ਸੁਧਰ ਸਕਣ ਔਰ ਰੰਗਲਾ ਪੰਜਾਬ ਜਿਹੜਾ ਸਾਡੇ ਸੀਐਮ ਸਾਹਿਬ ਨੇ ਸੁਪਨਾ ਸੋਚਿਆ ਕਿ ਰੰਗਲਾ ਪੰਜਾਬ, ਉਹ ਅਸੀਂ ਸਾਰੇ ਰਲ ਮਿਲ ਕੇ ਬਣਾ ਸਕੀਏ। ਸੋ ਧੰਨਵਾਦ ਵੀਰੋ।
ਤਾਂ ਬਿਲਕੁਲ, ਹੋਰ ਵੀ ਸਾਡੇ ਨਾਲ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਜ਼ਰੂਰ ਹੈ। ਕੀ ਨਾਮ?
ਮੇਰਾ ਨਾਮ ਭੁਪਿੰਦਰ ਸਿੰਘ ਕਾਲਾ ਜੀ, ਪਿੰਡ ਫਤਾਹਪੁਰ।
ਲੋਕ ਸਭਾ ਇਲੈਕਸ਼ਨ ਆ ਰਹੇ ਆ, ਕਿਹਨੂੰ ਐਮਪੀ ਦੇਖਣਾ?
ਵੇਖੋ ਜੀ, ਲੋਕ ਸਭਾ ਇਲੈਕਸ਼ਨ ਤੇ ਆ ਚੁੱਕੇ ਨੇ, ਐਮਪੀ ਦੇ ਚਿਹਰੇ ਵੀ ਸਾਡੇ ਸਾਹਮਣੇ ਆ ਚੁੱਕੇ ਨੇ। ਜਿਵੇਂ ਆਮ ਆਦਮੀ ਪਾਰਟੀ ਵੱਲੋਂ ਕੁਲਦੀਪ ਧਾਲੀਵਾਲ ਜੀ ਹੈ ਤੇ ਕਾਂਗਰਸ ਵੱਲੋਂ ਔਜਲਾ ਸਾਹਿਬ ਨੇ, ਇੱਦਾਂ ਹੋਰ ਵੀ ਬਾਕੀ ਜਿਹੜੇ ਵੀ ਕੈਂਡੀਡੇਟ ਖਲੋਤੇ ਨੇ। ਚਲੋ ਬਾਕੀ ਗੱਲ ਇਹ ਆ ਵੀ ਜੋ 2022 ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਸੀ ਨਾ, ਉਹ ਮਾਹੌਲ ਕੋਈ ਹੁਣ ਇਹ ਇਲੈਕਸ਼ਨ ਦੇ ਵਿੱਚ ਕੋਈ ਵੇਖਣ ਨੂੰ ਨਜ਼ਰ ਨਹੀਂ ਆ ਰਿਹਾ।
ਕੀ ਕਾਰਨ ਕੀ ਸਮਝਦੇ ਹੋ ਇਸ ਦਾ?
ਕਾਰਨ ਇਹ ਆ, ਕਿਤੇ ਨਾ ਕਿਤੇ ਪਬਲਿਕ ਜਿਹੜੀ ਆ ਉਹ ਸਰਕਾਰ ਤੋਂ ਨਾਖੁਸ਼ ਹੋਊਗੀ, ਕਿਤੇ ਨਾ ਕਿਤੇ ਕੋਈ ਕਮੀਆਂ ਪੇਸ਼ੀਆਂ ਰਹਿ ਗਈਆਂ ਹੋਣਗੀਆਂ। ਉਹ ਗੱਲ ਵੱਖਰੀ ਆ ਕਿ 2 ਜਾਂ 2.5 ਸਾਲ ਸਰਕਾਰ ਨੂੰ ਹੋ ਗਏ ਆ ਆਈ ਹੋਈ ਨੂੰ, ਤੇ ਕੋਈ ਸਰਕਾਰ ਦੇ ਹੱਥ ਦੇ ਵਿੱਚ, ਕਿਸੇ ਦੇ ਵਿੱਚ ਕੋਈ ਹੱਥ ਦੇ ਵਿੱਚ ਜਾਦੂ ਦੀ ਛੜੀ ਵੀ ਨਹੀਂ ਹੁੰਦੀ ਕਿ ਜਿਹੜੀ ਆਉਂਦਿਆਂ ਸਾਰ ਹੀ ਸਾਰੇ ਮੁੱਦੇ ਖਤਮ ਕਰ ਦੇਗੀ। ਮੁੱਦਿਆਂ ਨੂੰ ਟਾਈਮ ਤਾਂ ਜ਼ਰੂਰ ਲੱਗਦਾ। ਤੇ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਇਸ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਟਾਈਮ ਦੇਣਾ ਚਾਹੀਦਾ, ਜਨਤਾ ਨੂੰ ਇੱਕ ਵਾਰੀ ਫਿਰ ਵਿਸ਼ਵਾਸ ਕਰਨਾ ਚਾਹੀਦਾ ਤੇ ਘਰੋਂ ਨਿਕਲ ਕੇ ਵੱਧ ਤੋਂ ਵੱਧ ਵੋਟ ਆਪਣਾ ਪੋਲਿੰਗ ਕਰਨੀ ਚਾਹੀਦੀ ਆ, ਕਿਉਂਕਿ ਜਿੰਨੀ ਵੋਟ ਪੋਲ ਜ਼ਿਆਦਾ ਹੋਊਗੀ ਤੇ ਮੰਨ ਲਓ ਤੁਸੀਂ ਉਹ ਜਿਹੜੀ ਸਰਕਾਰ ਨੂੰ ਨਾ ਖੁਸ਼ ਹੋਗੇ, ਉਹਨੂੰ ਤੁਸੀਂ ਬਾਹਰ ਕਰ ਸਕੋਗੇ ਤੇ ਆਪਣੀ ਮਨਮਰਜ਼ੀ ਦੀ ਸਰਕਾਰ ਨੂੰ ਅੱਗੇ ਲਿਆ ਸਕੋਗੇ।
ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਸਿਫਤੀ ਦਾ ਘਰ ਮੰਨਿਆ ਜਾਂਦਾ। ਕਿਹੜੇ ਕਿਹੜੇ ਮੁੱਦੇ ਆ ਜਿਹੜੇ ਉਹ ਲੋਕਾਂ ਦੇ ਮੁਤਾਬਿਕ ਹੱਲ ਹੋਣੇ ਚਾਹੀਦੇ?
ਅੰਮ੍ਰਿਤਸਰ ਸਿਫਤੀ ਦਾ ਘਰ ਮੰਨਿਆ ਜਾਂਦਾ ਜੀ। ਮੁੱਦਿਆਂ ਦੀ ਗੱਲ ਛੱਡੋ, ਮੁੱਦੇ ਤਾਂ ਸਾਰਿਆਂ ਨੂੰ ਪਤਾ ਹੀ ਆ, ਜਿੰਨੇ ਵੀ ਮੁੱਦੇ ਨੇ, ਨਸ਼ਿਆਂ ਦੇ ਮੁੱਦੇ ਨੇ, ਬੇਰੁਜ਼ਗਾਰੀ ਦੇ ਮੁੱਦੇ ਨੇ, ਹੋਰ ਕਈ ਮੁੱਦੇ ਨੇ ਜਿਹੜੇ ਹਰ ਸਰਕਾਰ ਵਾਅਦਾ ਕਰਕੇ ਆਉਂਦੀ ਆ ਤੇ ਹੱਲ ਕਰਦਿਆਂ ਕਰਦਿਆਂ ਟਾਈਮ ਲੱਗ ਜਾਂਦਾ ਤੇ ਜਨਤਾ ਇਸ ਕਰਕੇ ਉਹਨਾਂ ਦੇ ਕੰਮਾਂ ਤੋਂ ਨਾਖੁਸ਼ ਵੀ ਹੋ ਜਾਂਦੀ ਆ। ਬਾਕੀ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਮਾਲਕ ਦੀ ਕਿਰਪਾ ਨਾਲ ਇਹ ਸਰਕਾਰ ਨੂੰ ਵੀ ਜਿੱਦਾਂ ਦੂਜੀਆਂ ਸਰਕਾਰਾਂ ਨੂੰ ਤੁਸੀਂ 35 35 ਸਾਲ ਪਰਖ ਕੇ ਵੇਖਿਆ ਜੇ, ਇੱਕ ਵਾਰ 5 ਸਾਲ ਤੇ ਪੂਰੇ ਕਰਨ ਦਿਓ, ਮੌਕਾ ਤੇ ਦਿਓ। 5 ਸਾਲਾਂ ਦੇ ਵਿੱਚ ਹੋ ਸਕਦਾ ਇਹ ਜੋ ਕਹਿ ਕੇ ਆਏ ਆ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਆ, ਉਹ ਰੰਗਲਾ ਪੰਜਾਬ ਬਣਾ ਕੇ ਵਿਖਾ ਦੇਣਗੇ ਤੇ ਫਿਰ ਸਰਕਾਰ ਆਪਣਾ ਜਨਤਾ ਦਾ ਵਿਸ਼ਵਾਸ ਜਿੱਤ ਚੁੱਕੀ ਹੋਊਗੀ। ਆਉਣ ਵਾਲੀ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਹੱਥ ਜੋੜ ਕੇ ਵੋਟ ਮੰਗਣ ਦੀ ਲੋੜ ਨਹੀਂ ਪਊਗੀ ਤੇ ਲੋਕ ਆਪਣੇ ਆਪ ਨਾਲ ਤੁਰਨਗੇ।
ਲੋਕਾਂ ਦਾ ਰੁਝਾਨ ਕਿਸ ਵੱਲ ਹੈ? ਲੱਗਦਾ ਕਿ ਕੁਲਦੀਪ ਸਿੰਘ ਧਾਲੀਵਾਲ ਜਾਂ ਹੋਰ ਕਿਸੇ ਵੱਲ?
ਵੇਖੋ ਜੀ, ਕੁਲਦੀਪ ਸਿੰਘ ਧਾਲੀਵਾਲ ਜਿੰਨਾ ਚਿਰ ਤੀ ਮੰਤਰੀ ਮੰਡਲ ਦੇ ਵਿੱਚ ਰਹੇ ਨੇ, ਉਹਨਾਂ ਨੇ ਬਾਖੂਬੀ ਆਪਣਾ ਬਹੁਤ ਵਧੀਆ ਰੋਲ ਨਿਭਾਇਆ ਵਾ। ਜਿਹੜੀਆਂ ਜ਼ਮੀਨਾਂ ਲੋਕਾਂ ਨੇ ਦੱਬੀਆਂ ਹੋਈਆਂ ਸੀ, ਲੋਕਾਂ ਨੇ ਪੰਚਾਇਤੀ ਪੈਲੀਆਂ ਜਾਂ ਕਈ ਕੁਛ ਜਾਂ ਵਰਕਮ ਬੋਰਡ ਦੀ ਜਗ੍ਹਾ ਜਾਂ ਕੋਈ ਵੀ ਜਗ੍ਹਾ ਜਿਹੜੀਆਂ ਦੱਬੀਆਂ ਸੀ, ਉਹ ਕੁਲਦੀਪ ਸਿੰਘ ਧਾਲੀਵਾਲ ਨੇ ਜਿੰਨਾ ਚਿਰ ਵੀ ਮੰਤਰੀ ਮੰਡਲ 'ਚ ਰਹੇ ਨੇ, ਉਹਨਾਂ ਨੇ ਉਹ ਜ਼ਮੀਨਾਂ ਉਹਨਾਂ ਕੋਲ ਛੁਡਵਾ ਕੇ ਅਤੇ ਸਰਕਾਰ ਦੇ ਹੱਥਾਂ ਦੇ ਵਿੱਚ ਲਿਆਂਦੀਆਂ। ਉਹ ਇੱਕ ਕਿਸਮ ਨਾਲ ਉਹ ਇੱਕ ਸਰਕਾਰੀ ਖਜ਼ਾਨਾ ਹੁੰਦਾ, ਜਿਹਤੇ ਉਹ ਲੋਕ ਜਿਹੜੇ ਉਹਨਾਂ 'ਤੇ ਕਬਜ਼ਾ ਕਰਕੇ ਬੈਠੇ ਹੁੰਦੇ ਨੇ, ਉਹਨਾਂ ਦੀ ਮਨਸ਼ਾ ਕੁਝ ਹੋਰ ਹੁੰਦੀ ਆ। ਇਸ ਕਰਕੇ ਜਿਹੜੀਆਂ ਸਰਕਾਰ ਦੀਆਂ ਸੰਪਤੀਆਂ ਸਰਕਾਰ ਦੇ ਕੋਲ ਹੀ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਸਰਕਾਰ ਉਹਨਾਂ ਦਾ ਵਧੀਆ ਉਪਰਾਲੇ ਦੇ ਨਾਲ ਕਿਤੇ ਉਹਨਾਂ ਨੂੰ ਯੂਨੀਵਰਸਿਟੀ ਖੋਲ੍ਹਣੀ ਪਵੇ, ਕਿਤੇ ਕੋਈ ਚੰਗਾ ਕਾਲਜ ਖੋਲ੍ਹਣਾ ਪਵੇ, ਕਿਤੇ ਕੋਈ ITI ਖੋਲ੍ਹਣੀ ਹੋਵੇ, ਉਹ ਖੋਲ੍ਹ ਸਕਣ।
ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰ। ਕੀ ਨਾਮ ਹੈ ਤੁਹਾਡਾ?
ਮੈਂ ਜਸਵੀਰ ਸਿੰਘ ਬਿੱਟੂ ਬੋਰਾਂ ਵਾਲਾ।
ਜੀ, ਉਹ ਲੋਕ ਸਭਾ ਇਲੈਕਸ਼ਨਸ ਆ ਰਹੀਆਂ, ਐਮਪੀ ਕਿਹਨੂੰ ਦੇਖਣਾ ਚਾਹੁੰਦੇ ਹੋ?
ਵੇਖੋ ਜੀ, ਇਹ ਤੇ ਹੁਣ ਨਾ ਜਿਹੜੇ ਆ ਤੁਹਾਨੂੰ ਪਤਾ ਚੋਣ ਮੈਦਾਨ ਭਖੇ ਹੋਏ ਆ, ਅਤੇ ਅਸੀਂ ਤੇ ਜਿਹੜੀ ਉਮੀਦ ਕਰਦੇ ਆ ਵੀ ਆਮ ਪਾਰਟੀ ਦਾ ਧਾਲੀਵਾਲ ਸਾਹਿਬ ਨੂੰ ਜਿਤਾ ਕੇ ਕਾਮਯਾਬ ਕਰਨ ਵੀ, ਲੇਕਿਨ ਪਤਾ ਕਿ ਜਿਹੜੇ ਕੰਮ ਕੀਤੇ ਵੀ ਆ ਸਰਕਾਰ ਨੇ, ਇਹਨੇ ਵੀ ਕੀਤੇ ਨਹੀਂ ਗੇ, ਕੰਮ ਹੋਏ ਵੀ ਆ। ਕੁਛ ਕੰਮ ਜਿਹੜੇ ਹੁੰਦੇ ਆ, ਜਿਹੜੇ ਆਪਾਂ ਕਹਿੰਦੇ ਵੀ ਰਹਿੰਦੇ ਆ, ਸਰਕਾਰ ਨੂੰ ਅਸੀਂ ਤਾਂ ਇਹ ਅਪੀਲ ਕਰਦੇ ਆ ਵੀ ਉਹ ਕੰਮਾਂ ਵੱਲ ਖਿਆਲ ਕਰੋ, ਉਹ ਕੰਮ ਲੋਕਾਂ ਦੇ ਕਰੋ। ਸਭ ਤੋਂ ਹੀ ਜ਼ਿਆਦਾ ਆਪਾਂ ਗਰੀਬ ਜਨਤਾ ਦਾ ਕੰਮ ਕਰੀਏ। ਵੇਖੋ, ਆਪਾਂ ਜਿਹੜੀ ਪਹਿਲੀ ਸਰਕਾਰ ਸੀ 30-30 ਕਿਲੋ ਕਣਕ ਦਿੰਦੀ ਸੀ, ਸਾਡੀ ਆਮ ਪਾਰਟੀ ਸਰਕਾਰ ਨੇ ਆ ਕੇ 15-15 ਕਿਲੋ ਕਣਕ ਕਰਤੀ ਆ। ਉਹ ਵੀ ਲੋਕਾਂ ਨੂੰ ਵਿਚਾਰਿਆਂ ਨੂੰ ਲਾਈਨਾਂ ਦੇ ਵਿੱਚ ਲੱਗਣਾ ਪੈਂਦਾ, ਬਹੁਤ ਮੁਸ਼ਕਲ ਆ। ਡੀਪੂ ਵਾਲਿਆਂ 'ਤੇ ਥੋੜ੍ਹਾ ਜਿਹਾ ਵੀ ਇਹਨਾਂ ਨੂੰ ਤੰਗ ਕੱਸਣਾ ਚਾਹੀਦਾ, ਵੀ ਕਹਿਣਾ ਚਾਹੀਦਾ ਵੀ ਲੋਕਾਂ ਦੀਆਂ ਐਡੀਆਂ ਐਡੀਆਂ ਲੰਮੀਆਂ ਲਾਈਨਾਂ ਜਿਹੜੀਆਂ ਲੱਗੀਆਂ ਨਾ, ਬਹੁਤ ਬੇਕਾਰ। ਲੋਕਾਂ ਨੂੰ ਮਿਲਦਾ ਕੀ ਗਰੀਬਾਂ ਨੂੰ? ਗਰੀਬਾਂ ਦੇ ਸਿਰਫ ਕੰਮ ਕਿਹੜੇ ਆ? ਨਾਲੀਆਂ, ਕਣਕ ਅਤੇ ਆਟਾ, ਦਾਲ। ਇਹੋ ਕੰਮ ਹੀ ਸਰਕਾਰ ਨਹੀਂ ਕਰਾ ਸਕਦੀ ਅਤੇ ਵੋਟਾਂ ਕਿਸ ਤਰ੍ਹਾਂ ਲੈਵਾਂਗੇ ਆਪਾਂ ਕਿਸੇ? ਵੋਟ ਵੀ ਸਭ ਤੋਂ ਜ਼ਿਆਦਾ ਗਰੀਬ ਜਨਤਾ ਦੀ ਆ। ਇਹਦੇ ਵਿੱਚ ਧਾਲੀਵਾਲ ਸਾਹਿਬ ਨੂੰ ਕਿ ਇੰਨਾ ਕਹਿਣਾ ਚਾਹੀਦਾ ਵੀ ਇਹਦੇ ਉੱਤੇ ਅਮਲ ਕਰਨਾ ਚਾਹੀਦਾ, ਗਰੀਬਾਂ ਦੇ ਹੱਕ ਦੇ ਵਿੱਚ ਉਤਰਨਾ ਚਾਹੀਦਾ। ਬਾਬਾ ਜੀਵਨ ਸਿੰਘ ਕਨੌਲੀ ਦੇ ਵਿੱਚ ਵੇਖੋ ਜੀ, ਕੰਮ ਇੰਨੇ ਕੁ ਹੀ ਪਏ ਹੋਏ ਆ ਵੀ ਜਿਹੜੀ ਸਰਕਾਰਾਂ ਨੇ ਅੱਜ ਤੱਕ ਮੁੜ ਕੇ ਵੀ ਨਹੀਂ ਵੇਖਿਆ। ਸਰਕਾਰਾਂ ਨੂੰ ਚਾਹੀਦਾ ਤੇ ਅਮਲ ਕਰਨਾ, ਗਰੀਬਾਂ ਦਾ ਜ਼ਰੂਰ ਸੋਚਣਾ ਚਾਹੀਦਾ, ਗਰੀਬਾਂ ਦਾ ਸਾਥ ਦੇਣਾ ਚਾਹੀਦਾ। ਗਰੀਬ ਜਨਤਾ ਤੇ ਵਿਚਾਰੀ ਉੱਥੇ ਦੀ ਉੱਥੇ ਆ, ਕੋਈ ਗਰੀਬਾਂ ਦਾ ਕੰਮ ਨਹੀਂ ਹੋਣ ਲਿਆ। ਆਪਾਂ ਹੁਣ ਦਫ਼ਤਰਾਂ 'ਤੇ ਜਾਂਦੇ ਹਾਂ ਤਦ ਵੀ ਗਰੀਬਾਂ ਦੀਆਂ ਲਾਈਨਾਂ ਮੀਰ।
ਪਰ ਕਿਉਂ ਨਹੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਪਹਿਲ ਦੇ ਆਧਾਰ ਤੇ ਜਿਹੜਾ ਵਾ ਆਮ ਬੰਦੇ ਦਾ ਕੰਮ ਹੋਏਗਾ, ਕਿਉਂਕਿ ਆਮ ਪਾਰਟੀ ਸਰਕਾਰ ਹੈ?
ਆਮ ਪਾਰਟੀ ਦੀ ਸਰਕਾਰ ਦੇ ਭਗਵੰਤ ਮਾਨ ਸਾਹਿਬ ਨੇ ਜ਼ਰੂਰ ਕਿਹਾ ਸੀ, ਪਰ ਥੱਲੇ ਵਾਲੇ ਜਿਹੜੇ ਅਫਸਰਸ਼ਾਹੀਆਂ ਨਹੀਂ ਨਾ ਉਹ ਮੰਨਦੀਆਂ। ਉਹ ਤੇ ਉੱਤੋਂ ਐਲਾਨ ਕਰ ਦਿੱਤਾ, ਉਹਨੇ ਤੇ ਕਹਿ ਦਿੱਤਾ, ਥੱਲੇ ਤੇ ਕੋਈ ਸੁਣਾਈ ਨਹੀਂ ਕਰਦਾ। ਪਰ ਇਹ ਚਾਹੀਦਾ ਗਰੀਬਾਂ ਨੂੰ, ਗਰੀਬਾਂ ਦੇ ਹੱਕ ਦੇ ਵਿੱਚ ਇਹਨਾਂ ਨੂੰ ਬੋਲਣਾ ਚਾਹੀਦਾ, ਹਾਂ ਦਾ ਨਾਅਰਾ ਮਾਰਨਾ ਚਾਹੀਦਾ। ਸਾਡੇ ਹੁਣ ਵੇਖੋ 35 ਅਸੀਂ MLA SC ਕੋਟੇ ਦੇ ਜਿਹੜੇ ਬਣਾ ਕੇ ਇਹਨਾਂ ਘੱਲੇ, ਕਦੀ ਕਿਸੇ ਨੇ ਆਵਾਜ਼ ਉਠਾਈ? ਨਹੀਂ ਉਠਾਊਗਾ। ਜਿਹਨੂੰ ਕੁਰਸੀ ਮਿਲ ਜਾਂਦਾ ਉਹ ਤਾਂ ਭੁੱਲ ਜਾਂਦਾ, ਮੁੜ ਕੇ ਗਰੀਬ ਜਨਤਾ ਨੂੰ ਕੋਈ ਨਹੀਂ ਜਾਣਦਾ।
ਤੁਹਾਡੇ ਮੁਤਾਬਿਕ ਹੈ ਇਲੈਕਸ਼ਨਾਂ ਦੇ ਵਿੱਚ ਵਾਅਦੇ ਤਾਂ ਵੱਡੇ ਵੱਡੇ ਕੀਤੇ ਜਾਂਦੇ, ਪਰ ਉਹ ਹੁੰਦੇ ਨਹੀਂ।
ਹੁੰਦੇ ਨਹੀਂ ਪੂਰੇ, ਬਿਲਕੁਲ ਨਹੀਂ ਹੁੰਦੇ ਪੂਰੇ। ਕੀ ਵਾਅਦੇ ਪੂਰੇ ਹੁੰਦੇ ਆ? ਗਰੀਬ ਜਨਤਾ ਤੇ ਉੱਥੇ ਦੀ ਉੱਥੇ ਬੈਠੀ ਆ।
ਗਰੀਬ ਜਨਤਾ ਨੂੰ ਮਿਲਦਾ ਕੀ ਆ? ਗਰੀਬ ਜਨਤਾ ਵਿਚਾਰੀ ਜਦੋਂ ਇਲੈਕਸ਼ਨ ਆਉਂਦੇ ਆ, ਦੇ ਤੇਰੇ ਦੇ ਅੱਗੇ ਹੋ ਕੇ ਨਾਅਰੇ ਲਾ ਲਾ ਕੇ, ਲਾ ਲਾ ਕੇ ਸਰਕਾਰਾਂ ਬਣਾਉਂਦੇ ਆ ਤੇ ਗਰੀਬਾਂ ਦੀ ਆਵਾਜ਼ ਉੱਥੇ ਦੀ ਉੱਥੇ ਦੱਬੀ ਰਹਿ ਜਾਂਦੀ ਹੈ।
ਤਾਂ ਹੁਣ ਇਸ ਵਾਰ ਕਿਸ ਦੀ ਹਵਾ ਹੈ, ਕੌਣ ਐਮਪੀ ਕਿਸ ਨੂੰ ਦੇਖਣਾ?
ਐਮਪੀ ਤੇ ਅਸੀਂ ਵੇਖੋ ਪਤਾ ਕੀ ਆ ਵੀ ਧਾਲੀਵਾਲ ਸਾਹਿਬ ਨੂੰ ਕਹਿੰਦੇ ਵੀ ਜਿਤਾਓ, ਇੱਕ ਇਹਨਾਂ ਨੂੰ ਮੌਕਾ ਤੇ ਪੂਰਾ ਦਈਏ।
ਜੀ।
ਜਿੱਥੇ ਆਪਾਂ 35 35 ਸਾਲ ਦੂਜਿਆਂ ਨੂੰ ਮੌਕੇ ਦਿੱਤੇ ਆ, 35 ਸਾਲ ਸਰਕਾਰਾਂ ਬਣੀਆਂ ਰਹੀਆਂ, ਇਹਨਾਂ ਨੂੰ 5 ਸਾਲ ਦਾ ਮੌਕਾ ਤੇ ਜ਼ਰੂਰ ਮਿਲਣਾ ਚਾਹੀਦਾ। ਇਹਨੂੰ ਬਣਾ ਕੇ ਐਮਪੀ ਤੇ ਇਹਨੂੰ ਵੋਟ ਵੱਧ ਤੋਂ ਵੱਧ ਪਾਉਣੀ ਚਾਹੀਦੀ ਆ ਧਾਲੀਵਾਲ ਸਾਹਿਬ ਨੂੰ।
ਅੰਮ੍ਰਿਤਸਰ ਵਾਸੀਆਂ ਦਾ ਰੁਝਾਨ ਕਿਸ ਤਰ੍ਹਾਂ ਦਾ ਲੱਗਦਾ ਕਿ ਆਪ ਦੀ ਸਰਕਾਰ ਇੱਥੇ ਐਮਪੀ ਬਣੇਗਾ?
ਰੁਝਾਨ ਤੇ ਵੇਖੋ ਜੀ, ਆਪਾਂ ਹੁਣ ਡਾਕਟਰ ਅਜੇ ਗੁਪਤਾ ਜੀ ਦੀਆਂ ਤੁਸੀਂ ਵੇਖਦੇ ਜੋ ਰੈਲੀਆਂ ਦੇ ਵਿੱਚ ਬਿਲਕੁਲ ਲੋਕੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਜੀ।
ਐਮਐਲਏ ਸਾਹਿਬ ਡਾਕਟਰ ਨਾਲ ਪਿਆਰ ਕਰਦੀ ਦੁਨੀਆ ਪਹੁੰਚਦੀ ਉਹਦੇ ਕੋਲ, ਤੇ ਜ਼ਰੂਰ ਜਿਹੜੇ ਆ ਵੀ ਵੱਧ ਤੋਂ ਵੱਧ ਲੀਡ ਨਾਲ ਐਮਪੀ ਜਿਤਾਵਾਂਗੇ।
ਹੋਰ ਵੀ ਇੱਥੇ ਲੋਕ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਾਂਗੇ ਕਿ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤਾਂ ਐਮਪੀ ਅੰਮ੍ਰਿਤਸਰ ਦਾ ਕਿਸ ਨੂੰ ਦੇਖਣਾ ਚਾਹੁੰਦੇ? ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਪੰਨੂ।
ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤਾਂ ਕਿਸ ਨੂੰ ਦੇਖਣਾ ਚਾਹੁੰਦੇ ਅੰਮ੍ਰਿਤਸਰ ਸ਼ਹਿਰ ਦਾ ਐਮਪੀ?
ਦੇਖੋ ਜੀ, ਅੰਮ੍ਰਿਤਸਰ ਦਾ ਐਮਪੀ ਉਹ ਹੋਣਾ ਚਾਹੀਦਾ ਵਾ ਜਿਹੜਾ ਅੰਮ੍ਰਿਤਸਰ ਦਾ ਵਿਕਾਸ ਕਰਾ ਸਕੇ। ਅੱਗੇ ਦੋ ਵਾਰੀ ਸਾਡੇ ਪੰਜਾਬੀਆਂ ਨੇ, ਖਾਸ ਕਰਕੇ ਅੰਮ੍ਰਿਤਸਰੀਆਂ ਨੇ ਬਹੁਤ ਵੱਡੀ ਗਲਤੀ ਕੀਤੀ ਆ। ਮੋਦੀ ਸਾਹਿਬ ਨੇ ਇੱਥੇ ਸਾਨੂੰ ਬਹੁਤ ਵਧੀਆ ਪਹਿਲਾਂ 2014 ਦੇ ਵਿੱਚ ਕੈਂਡੀਡੇਟ ਦਿੱਤਾ ਸੀ ਜੇਤਲੀ ਸਾਹਿਬ, ਔਰ ਉਹ ਇੱਥੋਂ ਹਾਰ ਕੇ ਵੀ ਗਏ ਔਰ ਮੰਤਰੀ ਮੰਡਲ ਦੇ ਵਿੱਚ ਉਹਨਾਂ ਨੂੰ ਮੰਤਰੀ ਦੀ ਜਗ੍ਹਾ ਮਿਲੀ। ਅਗਰ ਇੱਥੋਂ ਜਿੱਤ ਕੇ ਜਾਂਦੇ ਤਾਂ ਸਾਡਾ ਅੰਮ੍ਰਿਤਸਰ ਦਾ ਵਿਕਾਸ ਹੋਣਾ ਸੀਗਾ। ਦੂਸਰੀ ਵਾਰ ਪੁਰੀ ਜੀ ਨੂੰ ਅੰਮ੍ਰਿਤਸਰੀਆਂ ਨੇ ਹਰਾ ਕੇ ਭੇਜ ਦਿੱਤਾ। ਇਹ ਤੀਸਰੀ ਵਾਰ ਜਿਹੜਾ ਸਾਨੂੰ ਬਹੁਤ ਵਧੀਆ ਕੈਂਡੀਡੇਟ ਸਾਨੂੰ ਮੋਦੀ ਜੀ ਨੇ ਦਿੱਤਾ ਅੰਮ੍ਰਿਤਸਰ ਦੇ ਵਿਕਾਸ ਵਾਸਤੇ। ਕਿਉਂ ਦਿੱਤਾ? ਕਿ ਉਹਨਾਂ ਨੂੰ ਅੰਮ੍ਰਿਤਸਰ ਨਾਲ, punjab ਨਾਲ ਪਿਆਰ ਆ, ਇਸ ਕਰਕੇ ਉਹਨਾਂ ਨੇ ਕੈਂਡੀਡੇਟ ਭੇਜਿਆ। ਇਹਨਾਂ ਨੇ ਮੰਤਰੀ ਮੰਡਲ ਦੇ ਵਿੱਚ ਜਾਣਾ ਹੈ। ਉੱਪਰ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਬੀਜੇਪੀ ਦੀ ਬਣਨੀ ਆ ਔਰ ਬੀਜੇਪੀ ਦਾ ਹੀ ਇੱਥੇ ਐਮਪੀ ਹੋਏਗਾ ਤੇ ਸਾਡਾ ਅੰਮ੍ਰਿਤਸਰ ਦਾ ਵਿਕਾਸ ਹੋ ਸਕਦਾ।
ਆਮ ਪਬਲਿਕ ਦੇ ਤੌਰ ਤੇ ਦੇਖਿਆ ਜਾਵੇ ਤਾਂ ਕਿਹੜੇ-ਕਿਹੜੇ ਮੁੱਦੇ ਨੇ ਜਿਹੜੇ ਅੰਮ੍ਰਿਤਸਰ ਦੇ ਉਹ ਹੱਲ ਹੋਣੇ ਚਾਹੀਦੇ ਜਦੋਂ ਤੁਸੀਂ ਐਮਪੀ ਮਤਲਬ ਕਿ ਮੰਨ ਲਓ ਕੋਈ ਬਣ ਜਾਂਦਾ ਤੁਹਾਡਾ, ਬੀਜੇਪੀ ਦਾ ਕਹਿ ਰਹੇ ਹੋ ਤੁਸੀਂ?
ਦੇਖੋ, ਜਿਹੜੇ ਐਮਪੀ ਲੈਵਲ ਦੇ ਮੁੱਦੇ ਹੈਗੇ ਨੇ ਉਹ ਜਿਸ ਤਰ੍ਹਾਂ ਸਾਡਾ ਮੇਨ ਅੱਜ ਕੱਲ੍ਹ ਹਰ ਫਾਟਕ ਦੇ ਉੱਤੇ, ਰੇਲਵੇ ਫਾਟਕ ਦੇ ਉੱਤੇ ਜਿਹੜਾ ਵਾ ਫਲਾਈਓਵਰ ਬਣਨਾ ਚਾਹੀਦਾ, ਕਿਉਂ ਟਰੈਫਿਕ ਦੀ ਸਮੱਸਿਆ ਬਹੁਤ ਹੋ ਗਈ ਆ। ਔਰ ਉਹਦੇ ਮੁੱਦੇ 'ਤੇ ਜਿਹੜਾ ਵਪਾਰ ਲੈਣਾ ਉਹ ਜਿਸ ਤਰ੍ਹਾਂ ਪਾਕਿਸਤਾਨ ਦੇ ਨਾਲ ਆ, ਉਹ ਸਾਡਾ ਖੁੱਲ੍ਹਣਾ ਚਾਹੀਦਾ ਵਾ। ਉਹਦੇ ਨਾਲ ਕਿਸਾਨਾਂ ਦੀ ਆਮਦਨ ਵਧੇਗੀ, ਹੋਰ ਮਜ਼ਦੂਰ ਵਰਗ ਦੀ ਜਿਹੜੀ ਆਮਦਨ ਵਧੇਗੀ।
ਇੱਕ ਸਭ ਤੋਂ ਵੱਡਾ ਮੁੱਦਾ ਹੈ ਜੀ ਨਸ਼ੇ ਦਾ, ਨਾ ਤਾਂ ਖਤਮ ਹੋਇਆ ਨਾ ਹੀ ਕਿਤੇ ਖਤਮ ਹੁੰਦਾ ਹੋਇਆ ਦਿਖਾਈ ਦੇ ਰਿਹਾ। ਬੀਜੇਪੀ ਦੀ ਸੈਂਟਰ ਦੀ ਸਰਕਾਰ ਆ, ਤਾਂ ਇਸ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ ਜੀ, ਬੀਜੇਪੀ ਦੇ ਵਿੱਚ ਸੈਂਟਰ ਦੀ ਸਰਕਾਰ ਆ, ਇਹ punjab ਸਰਕਾਰ ਦੇ ਕੁਝ ਮੁੱਦੇ ਹੈਗੇ ਨੇ। ਇਸ ਤੋਂ ਪਹਿਲਾਂ punjab ਦੇ ਵਿੱਚ ਕੈਪਟਨ ਸਾਹਿਬ ਆਏ, ਉਹਨਾਂ ਕਿਹਾ ਮੈਂ 4 ਦਿਨਾਂ ਦੇ ਵਿੱਚ ਜਿਹੜਾ ਵਾ ਨਸ਼ਾ ਖਤਮ ਕਰ ਦੇਵਾਂਗਾ, ਔਰ ਮੇਰੇ ਖਿਆਲ ਉਹ ਕਰ ਕਤਰ ਕੇ ਸਭ ਕੁ ਕਰਕੇ ਅਖੀਰ ਬਾਕੀ ਉਹਨਾਂ ਨੂੰ ਵੀ ਬੀਜੇਪੀ ਦੇ ਵਿੱਚ ਹੀ ਆਉਣਾ ਪਿਆ ਕਿ ਉਹਨਾਂ ਦੀ ਪਾਰਟੀ ਦੀ ਦੁਰਦਸ਼ਾ ਇੰਨੀ ਕੁ ਹੋ ਗਈ ਸੀਗੀ। ਉਸ ਤੋਂ ਬਾਅਦ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਇਹਨਾਂ ਕਿਹਾ ਸੀਗਾ ਵੀ ਅਸੀਂ ਪੰਜਾਬ ਦੇ ਵਿੱਚ ਨਸ਼ਾ ਰਹਿਣ ਨਹੀਂ ਦੇਣਾ, ਪਰ ਇਹਨਾਂ ਨੇ ਕਿਹਾ ਸੀ ਬਦਲਾਅ ਲਿਆਵਾਂਗੇ। ਬਹੁਤ ਵਧੀਆ ਬਦਲਾਅ ਆਇਆ।
ਬਦਲਾਅ ਦੇ ਨਾਮ ਤੇ ਹੀ ਸਰਕਾਰ ਆਈ।
ਬਿਲਕੁਲ ਜੀ, ਬਦਲਾਅ ਮੈਂ ਤੁਹਾਨੂੰ ਬਦਲਾਅ ਦੱਸਣ ਲੱਗਾ ਵੀ ਬਦਲਾਅ ਇਹ ਆਇਆ ਕਿ ਨਸ਼ਾ ਦੁੱਗਣਾ ਹੋ ਗਿਆ, ਇੱਥੇ ਗੁੰਡਾਗਰਦੀ ਵੱਧ ਗਈ, ਹਰ ਤੀਜੇ ਦਿਨ ਤੇ ਦੂਸਰੇ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਥਾਂ 'ਤੇ ਨਜਾਇਜ਼ ਅਸਲਾ ਗੋਲੀਆਂ ਚੱਲਦੀਆਂ, ਗੈਂਗਸਟਰ ਵੱਧ ਗਏ, ਫਿਰੌਤੀਆਂ ਮੰਗਣ ਲੱਗ ਪਏ। ਅਤੇ ਫਿਰ ਇਹਨਾਂ ਨੇ ਕੋਈ ਵੀ ਜਿਹੜਾ ਮਜ਼ਦੂਰ ਵਰਗ ਦਾ ਜਾਂ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਬਦਲਾਅ ਲਿਆ ਕੇ ਕਾਰੋਬਾਰ ਚਲਾਵਾਂਗੇ, ਅੱਜ ਤੱਕ ਇਹਨਾਂ ਨੇ ਅੱਜ ਬਦਲਾਅ ਇਹ ਆਇਆ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਦੇ ਮੀਟਰ ਵੀ ਨਹੀਂ ਲੱਗ ਰਹੇ। ਭਗਵੰਤ ਮਾਨ ਜੀ ਨੇ ਦੋ ਵਾਰੀ ਸਟੇਜ ਤੋਂ ਅਨਾਊਂਸ ਕੀਤਾ ਹੈ ਕਿ ਬਿਨਾਂ ਸ਼ਰਤ NOC ਦੇ, ਬਿਨਾਂ ਸ਼ਰਤ ਦੇ ਰਜਿਸਟਰੀਆਂ ਵੀ ਹੋਣਗੀਆਂ ਔਰ ਜਿਹੜਾ ਬਿਜਲੀ ਦੇ ਮੀਟਰ ਵੀ ਲੱਗਣਗੇ। ਇੱਕ ਮੁੱਖ ਮੰਤਰੀ ਦਾ ਐਲਾਨ ਹੋਵੇ, ਥੱਲੇ ਅਫਸਰਾਂ ਦੇ ਕੰਨ 'ਤੇ ਜੂੰ ਨਾ ਸਰਕੇ। ਮੈਂ ਕਿਹਾ ਇਹੋ ਜਿਹੇ ਮੁੱਖ ਮੰਤਰੀ ਨੂੰ ਆਪਾਂ ਕੀ ਕਰਨਾ। ਔਰ ਫਿਰ ਉਸ ਤੋਂ ਇਲਾਵਾ ਥੋੜ੍ਹੇ ਦਿਨਾਂ 'ਚ ਇਹਨਾਂ ਦੇ ਥੋੜ੍ਹੇ ਦਿਨ ਹੁਣ ਚੱਲਦੇ ਪਏ ਸੀ, ਆਪਣਾ ਸਰਕਾਰ ਵੱਲੋਂ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਇੱਕ ਬਿਆਨ ਲਵਾਇਆ ਅਖਬਾਰ ਦੇ ਵਿੱਚ ਵੀ ਬਾਹਰਲਿਆਂ ਏਰੀਆ ਦੇ ਵਿੱਚ ਬਿਨਾਂ ਸ਼ਰਤ ਮੀਟਰ ਲੱਗਣਗੇ, ਪਰ ਹਾਲੇ ਤੱਕ ਇਹਨਾਂ ਦਾ ਕੋਈ ਅਸਰ ਨਹੀਂ ਹੈ, ਸਿਰਫ ਬਿਆਨਾਂ ਤੱਕ ਸੀਮਿਤ ਨੇ। ਅੱਜ ਉਹ ਲੋਕ ਜਿਨ੍ਹਾਂ ਨੇ ਆਪਣੇ ਕਰਜ਼ੇ ਲੈ ਕੇ ਬੈਂਕਾਂ ਕੋਲੋਂ ਬਾਹਰਲੀਆਂ ਕਲੋਨੀਆਂ ਦੇ ਵਿੱਚ ਮਕਾਨ ਬਣਾਏ, ਗਰੀਬ ਨੇ, ਕੋਈ ਨੇ 50 ਗਜ ਦਾ, ਕਿਸੇ ਨੇ 35 ਗਜ ਦਾ, ਕਿਸੇ ਨੇ 40 ਗਜ ਦਾ, ਪਰ ਉਹਨਾਂ ਨੂੰ ਮਜਬੂਰੀ ਫੇਰ ਕਿਰਾਏ 'ਤੇ ਲੈ ਕੇ ਰਹਿਣਾ ਪੈਂਦਾ। ਇੱਕ ਪਾਸੇ ਉਹ ਬੈਂਕਾਂ ਦੀਆਂ ਕਿਸ਼ਤਾਂ ਭਰ ਰਹੇ ਨੇ, ਦੂਜੇ ਪਾਸੇ ਉਹ ਮਕਾਨ ਦਾ ਕਿਰਾਇਆ ਭਰ ਰਹੇ ਨੇ। ਮੈਂ ਨਾ ਉਹਨਾਂ ਲੋਕਾਂ ਦਾ ਕੀ ਕਸੂਰ ਆ? ਉਹਨਾਂ ਦਾ ਇਹ ਕਸੂਰ ਆ ਕਿ ਉਹਨਾਂ ਨੇ ਇਹ ਆਪਣਾ ਬਦਲਾਅ ਦੇ ਨਾਂ 'ਤੇ ਪਿਛਲੀ ਵਾਰ ਆਮ ਪਾਰਟੀ ਨੂੰ ਵੋਟਾਂ ਪਾਈਆਂ ਤੇ ਆਮ ਪਾਰਟੀ ਦੀ ਸਰਕਾਰ ਰਹਿੰਦੀ ਅਤੇ ਇਹਨਾਂ ਨੇ 1000 ਰੁਪਈਏ ਦਾ ਵਾਅਦਾ ਕੀਤਾ ਬੀਬੀਆਂ ਨਾਲ, ਅਜੇ ਤੱਕ ਉਹ ਵੀ ਵਿਚਾਰੀਆਂ ਹੱਥ ਮਲ ਕੇ ਵੇਖਣ ਡੀਆਂ 1000 ਰੁਪਈਆ ਕਦੋਂ ਆਉਣਾ।
ਜੀ, ਤਾਂ ਹੁਣ ਬੀਜੇਪੀ ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ ਬੀਜੇਪੀ ਜਦੋਂ ਮੰਨ ਲਓ ਕਿ ਐਮਪੀ ਬਣ ਜਾਂਦਾ ਹੈ ਤਾਂ ਫਿਰ ਕਿਹੜੇ ਕਿਹੜੇ ਵਾਅਦੇ ਸੀਗੇ ਜਿਹੜੇ ਪੂਰੇ ਹੋਣ ਵਾਲੇ ਜਾਂ ਮੁੱਦੇ ਕਿਹੜੇ ਕਿਹੜੇ ਆ ਜਿਨ੍ਹਾਂ ਦੇ ਉੱਪਰ ਗੌਰ ਹੋਣੀ ਚਾਹੀਦੀ?
ਵੇਖੋ ਜੀ, ਬੀਜੇਪੀ ਦੀ ਸਰਕਾਰ ਯੂਪੀ ਦੇ ਵਿੱਚ ਆਈ ਸੀਗੀ। ਯੂਪੀ ਦੇ ਲੈਵਲ 'ਤੇ ਜਿੰਨੀ ਗੁੰਡਾਗਰਦੀ ਯੂਪੀ ਦੇ ਵਿੱਚ ਹੀ ਜੋਗੀ ਸਾਹਿਬ ਨੇ ਖਤਮ ਕੀਤੀ ਆ। ਇਸ ਵਕਤ ਯੂਪੀ ਦੇ ਵਿੱਚ ਦਿਨ ਰਾਤ ਕੋਈ ਸਮਾਨ ਬਾਹਰ ਪਿਆ ਰਹੇ, ਕਿਸੇ ਦੇ ਹੱਥ ਨਹੀਂ, ਜ਼ਰੂਰਤ ਨਹੀਂ ਹੈ ਕਿਸੇ ਦੀ, ਕੋਈ ਚੁੱਕ ਕੇ ਲੈ ਜੇ, ਕੋਈ ਉੱਥੇ ਗੁੰਡਾਗਰਦੀ ਨਹੀਂ ਰਹਿ ਗਈ। ਔਰ ਉਦੋਂ ਯੂਪੀ ਤੋਂ ਜ਼ਿਆਦਾ ਜਿਹੜੇ ਯੂਪੀ ਦੇ ਹਾਲਾਤ ਹੁੰਦੇ ਸੀ ਨਾ, ਉਹ ਤੋਂ ਵੱਧ ਸਾਡੇ ਪੰਜਾਬ ਦੇ ਹੋ ਗਏ ਆ। ਇਹ ਜਿਹੜੇ ਕੰਮ ਆ ਬੀਜੇਪੀ ਸਰਕਾਰ 'ਤੇ ਆਉਂਦੇ, ਗੁੰਡਾਗਰਦੀ ਖਤਮ ਹੋਏਗੀ, ਨਸ਼ੇ ਖਤਮ ਹੋਣਗੇ।
ਤਾਂ ਹੁਣ ਰੁਝਾਨ ਕਿਸ ਤਰ੍ਹਾਂ ਦਾ, ਅੰਮ੍ਰਿਤਸਰ ਵਾਸੀਆਂ ਦਾ ਰੁਝਾਨ ਕਿਸ ਵੱਲ ਨੂੰ ਦੇਖ?
ਦੇਖੋ ਜੀ, ਰੁਝਾਨ ਪਹਿਲਾਂ ਕੁਛ ਲੱਗਦਾ ਸੀਗਾ ਜਿਸ ਤਰ੍ਹਾਂ ਕਿ ਵੀ ਕਿਸਾਨ ਵਿਰੋਧ ਕਰਦੇ ਪਏ ਨੇ ਜਾਂ ਦੂਜਾ ਤੀਜਾ, ਪਰ ਉਹ ਵੀ ਕਿਸਾਨ ਨਹੀਂ ਵਿਰੋਧ ਕਰਦੇ ਪਏ। ਕਿਸਾਨਾਂ ਦੇ ਨਾਂ ਦੇ ਉੱਤੇ ਕਾਂਗਰਸ ਪਾਰਟੀ ਔਰ ਆਮ ਪਾਰਟੀ ਦੇ ਵਰਕਰ ਕਿਸਾਨੀ ਝੰਡਾ ਫੜ ਕੇ ਵਿਰੋਧ ਕਰਦੇ ਪਏ ਆ, ਕਿਸਾਨਾਂ ਦੇ ਨਾਂ 'ਤੇ ਕਿਸਾਨਾਂ ਦਾ ਨਾਂ ਵਰਤਦੇ ਪਏ ਆ। ਕਿਸਾਨ ਨਹੀਂ ਇੰਨਾ ਵਿਰੋਧ ਕਰਦਾ ਪਿਆ, ਇਹ ਦੂਜੀਆਂ ਪਾਰਟੀਆਂ ਕਰਾ ਰਹੀਆਂ ਨੇ।
ਤਾਂ ਹੋਰ ਵੀ ਲੋਕ ਇੱਥੇ ਸਾਡੇ ਨਾਲ ਮੌਜੂਦ ਨੇ। ਕੀ ਨਾਮ ਜੀ?
ਮੇਰਾ ਨਾਮ ਜੀ ਟਹਿਲ ਸਿੰਘ ਹੈ।
ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਤਾਂ ਅੰਮ੍ਰਿਤਸਰ ਸ਼ਹਿਰ ਤੋਂ ਕਿਸ ਨੂੰ ਐਮਪੀ ਦੇ?
ਅੰਮ੍ਰਿਤਸਰ ਤੋਂ ਵੇਖੋ ਜੀ, ਸਰਦਾਰ ਤਰਨਜੀਤ ਸਿੰਘ ਸਮੁੰਦਰੀ ਜੀ, ਜੋ ਕਿ ਇੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਕੀ ਨਾਲ ਦਾ ਐਮਪੀ ਦੀ ਸੀਟ ਮਿਲਦੀ ਹੈ ਮੋਦੀ ਸਾਹਿਬ ਨੇ, ਤੇ ਉਹਨਾਂ ਤੇ ਬਹੁਤ ਵਿਸ਼ਵਾਸ ਹੈ ਵੀ ਉਹ ਅੰਮ੍ਰਿਤਸਰ ਦੇ ਵਿਕਾਸ ਵਾਸਤੇ ਬਹੁਤ ਯਾਨੀ ਕਿ ਕੰਮ ਕਰਨਗੇ।
ਤੇ ਜਿਹੜੇ ਪਹਿਲੇ ਐਮਪੀ ਸੀ, ਉਹਨਾਂ ਕੋਈ ਕੰਮ ਕਾਰ ਕੀਤਾ ਫਿਰ?
ਇਹ ਵੇਖੋ ਜੀ, ਐਮਪੀ ਸਾਹਿਬ ਜਿਹੜੇ ਹੈਗੇ ਉਹਨਾਂ ਕੋਲ ਤਾਂ ਆਪਣਾ ਨਾਲਾ ਨਹੀਂ ਢੱਕਿਆ ਗਿਆ, ਇੱਕ ਅੰਨਗੜ੍ਹ ਗੰਦਾ ਨਾਲਾ ਵਾ। 7 ਸਾਲ ਉਹ ਮੌਜੂਦਾ ਐਮਪੀ ਰਹੇ ਨੇ, ਉਹਨਾਂ ਕੋਲ ਗੰਦਾ ਨਾਲਾ ਅੰਨਗੜ੍ਹ ਵਾਲਾ ਢੱਕਿਆ ਨਹੀਂ ਗਿਆ। ਨਾ ਕੋਈ ਕੀ ਨਾਂ ਦਾ ਦਾਣਾ ਮੰਡੀ ਤੋਂ ਫਲਾਈਓਵਰ ਬਣਨਾ ਸੀ, ਇੱਕ ਦਾਣਾ ਮੰਡੀ ਬਣਨਾ ਸੀ, ਇੱਕ ਝਬਾਲ ਰੋਡ ਇੰਦਰਾ ਕਲੋਨੀ ਬਣਨਾ ਸੀ, ਉੱਥੇ ਕੀ ਨਾਂ ਦਾ ਫਲਾਈਓਵਰ ਦੀ ਲੋੜ ਆ, ਇਹਨਾਂ ਕੋਲ ਉਹ ਨਹੀਂ ਕੰਮ ਕਰਵਾਇਆ ਗਾ। ਇਹਨਾਂ ਅੱਗੇ ਜਾ ਕੇ ਕੀ ਕਰਨਾ ਹੈ?
ਤੇ ਜਦੋਂ ਹੁਣ ਤੁਸੀਂ ਕਹਿ ਰਹੇ ਹੋ ਤਰਨਜੀਤ ਸਿੰਘ ਸੰਧੂ ਹੁਣੀ ਆਉਣਗੇ, ਤਾਂ ਉਦੋਂ ਫਿਰ ਇਹ ਮੁੱਦੇ ਹੱਲ ਹੋਣਗੇ?
ਵੇਖੋ ਜੀ, ਤਰਨਜੀਤ ਸਿੰਘ ਸੰਧੂ ਜੀ ਨੂੰ ਅਸੀਂ ਆਪਣੀਆਂ ਇਲਾਕੇ ਦੀਆਂ ਮੁਸ਼ਕਲਾਂ ਦੱਸੀਆਂ। ਪਹਿਲਾਂ ਤਾਂ ਇੱਥੇ ਲੋਕ ਜਿਹੜੇ ਕਿ ਨਹੀਂ, ਕਾਫੀ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੇ ਘਰਾਂ ਦੀਆਂ ਰਜਿਸਟਰੀਆਂ ਨਹੀਂ ਹੈਗੀਆਂ। ਜੇ ਰਜਿਸਟਰੀਆਂ ਹੋਣਗੀਆਂ ਤਾਂ ਕੋਈ ਆਪਣਾ ਲੋਨ ਲੈ ਕੇ ਕੋਈ ਕਾਰੋਬਾਰ ਸ਼ੁਰੂ ਕਰੂਗਾ। ਇਸ ਕਰਕੇ ਹੀ ਕੀ ਨਾਂ ਦਾ ਸੰਧੂ ਸਾਹਿਬ ਨੂੰ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਵੀ ਇੱਥੇ ਜਿਹੜੇ ਲੋਕ ਜਿਨ੍ਹਾਂ ਦੀ ਲਾਲ ਲਕੀਰ 'ਚ ਮਕਾਨ ਹੁੰਦੇ, ਉਹਨਾਂ ਦੀ ਰਜਿਸਟਰੀਆਂ ਬਣਾਈ ਜਾਣ, ਉਹਨਾਂ ਨੂੰ ਉਹਨਾਂ ਦੀ ਮਾਲਕੀ ਦਾ ਅਧਿਕਾਰ ਦਿੱਤਾ ਜਾਵੇ।
ਪਰ ਲੋਕ ਕਹਿੰਦੇ ਨੇ ਕਿ ਲੀਡਰ ਵਾਅਦੇ ਤਾਂ ਵੱਡੇ ਵੱਡੇ ਕਰ ਜਾਂਦੇ ਨੇ, ਪਰ ਜਦੋਂ ਇਲੈਕਸ਼ਨ ਹੋ ਜਾਂਦੀ ਹੈ, ਜਿੱਤ ਜਾਂਦੀ ਹੈ, ਉਸ ਤੋਂ ਬਾਅਦ ਕੋਈ ਗੌਰ ਨਹੀਂ ਕਰਦਾ।
ਵੇਖੋ ਜੀ, ਮੋਦੀ ਸਰਕਾਰ ਨੇ ਵਾਅਦੇ ਜਿਹੜੇ ਕੀਤੇ ਉਹ ਪੂਰੇ ਕਰਨੇ ਨੇ। ਘਰ ਘਰ ਲੋਕਾਂ ਨੂੰ ਮਕਾਨ ਆਤੀ ਪੈਸੇ ਦਿੱਤੇ ਨੇ, ਲੋਕਾਂ ਨੂੰ ਰੇਹੜੀ ਫੜੀ ਵਾਲਿਆਂ ਨੂੰ, ਮਜ਼ਦੂਰ ਤਬਕੇ ਨੂੰ ਘਰ ਘਰ ਉਹਨਾਂ ਨੂੰ ਇਹ 10-10 ਹਜ਼ਾਰ ਰੁਪਏ ਦਾ ਲੋਨ ਦਿੱਤਾ, 10,000 ਤੋਂ 20,000, 50,000 ਤੱਕ ਲੋਨ ਦਿੱਤਾ ਵਾ, ਤਾਂ ਕਿ ਜੋ ਜਿਹੜਾ ਮਜ਼ਦੂਰ ਵਰਗ ਆ ਆਪਣਾ ਜਿਹੜਾ ਕਿ ਨਹੀਂ ਕਾਰੋਬਾਰ ਚਲਾ ਸਕੇ। ਇਹ ਬਾਥਰੂਮ ਬਣਾਉਣ ਆਤੀ ਪੈਸੇ ਦਿੱਤੇ, ਫਲੱਸ਼ਾਂ ਬਣਾਉਣ ਆਤੀ ਪੈਸੇ ਦਿੱਤੇ, ਆਟਾ ਦਾਲ ਸਕੀਮ ਜਿਹੜੀ ਕਿ ਨਹੀਂ ਉਹ ਕੀ ਨਾਂ ਦਾ ਮੋਦੀ ਸਾਹਿਬ ਭੇਜ ਰਹੇ ਆ। ਇੱਥੇ ਜਿੰਨੇ ਪਰਿਵਾਰ ਐਸਸੀ ਕਮਿਊਨਿਟੀ ਨਾਲ ਰੱਖਦੇ ਨੇ ਸੰਬੰਧ, ਉਹਨਾਂ ਨੂੰ ਸਾਰਿਆਂ ਨੂੰ ਕਣਕ ਮਿਲ ਰਹੀ ਹੈ। ਪ੍ਰਧਾਨ ਮੰਤਰੀ ਸਾਰੇ ਕੀ ਨਾਲ ਦਾ ਯੋਜਨਾਵਾਂ ਦੇ ਰਹੇ ਨੇ।
ਅੰਮ੍ਰਿਤਸਰ ਸ਼ਹਿਰ ਵਾਸੀਆਂ ਦੀ ਗੱਲ ਕੀਤੀ ਜਾਵੇਗਾ, ਕਿੰਨਾ ਕੁ ਰੁਝਾਨ ਬੀਜੇਪੀ ਦੇ ਕੈਂਡੀਡੇਟ?
ਅੰਮ੍ਰਿਤਸਰ ਦੇ ਵਿੱਚ ਪੂਰਾ ਰੁਝਾਨ ਹੈ ਜੀ, ਲੋਕ ਤਿਆਰ ਬੈਠੇ ਨੇ ਕਿਹੜਾ ਟਾਈਮ ਹੋਵੇ ਤੇ ਅਸੀਂ ਕੀ ਨਾਲ ਦਾ ਮੋਦੀ ਸਾਹਿਬ ਜੀ ਨੂੰ ਜਿਤਾ ਕੇ ਤੇ ਤਰਨਜੀਤ ਸਿੰਘ ਸੰਧੂ ਨੂੰ ਮੈਂਬਰ ਪਾਰਲੀਮੈਂਟ ਬਣਾਈਏ।
ਬਹੁਤ ਧੰਨਵਾਦ ਜੀ ਸਰ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਆਮ ਲੋਕ ਜਿਨ੍ਹਾਂ ਨਾਲ ਗੱਲਬਾਤ ਕੀਤੀ। ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਹਨ, ਦੇਖਣਾ ਹੋਵੇਗਾ ਕਿ ਕਿਹੜਾ ਅੰਮ੍ਰਿਤਸਰ ਸ਼ਹਿਰ ਤੋਂ ਬਾਜੀ ਮਾਰਦਾ ਹੈ ਕਿ ਤਾਂ ਜੋ ਜਨਤਾ ਦੇ ਮੁੱਦੇ ਜਿਹੜੇ ਨੇ ਹੱਲ ਕਰ ਸਕੇ। ਕੈਮਰਾਮੈਨ ਜਸਕਰਨ ਦੇ ਨਾਲ ਗੁਰਦਿਆਲ ਸਿੰਘ, ਅੰਮ੍ਰਿਤਸਰ।